ਕਿ Aam Aadmi Party ਦੇ ਇੱਕ ਹੋਰ ਮੰਤਰੀ ਦੀ ਛੁੱਟੀ ਹੋਵੇਗੀ? ਕਿ ਮੰਤਰੀ ਹਰਜੋਤ ਬੈਂਸ ਤੇ ਉਹਨਾਂ ਦੀ ਆਈਪੀਐਸ ਪਤਨੀ ਜੋਤੀ ਯਾਦਵ ਦੇ ਖਿਲਾਫ ਕੋਈ ਕਾਰਵਾਈ ਹੋਵੇਗੀ? ਕੋਈ ਉਹਨਾਂ ਦੇ ਖਿਲਾਫ ਉੱਚ ਪੱਧਰੀ ਜਾਂਚ ਹੋਵੇਗੀ ਜਾਂ ਫਿਰ ਮਾਮਲਾ ਰਫਾ ਦਫਾ ਹੋ ਜਾਊਗਾ? ਮਸਲਾ ਕੀ ਆ, ਇਸ ਤੇ ਬਹੁਤ ਅਹਿਮ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਬਹੁਤ ਅਹਿਮ ਜਿਹੜਾ ਅੱਜ ਦਾ ਉਹ ਮਸਲਾ ਹੈਗਾ, ਪੰਜਾਬ ਦੀ ਸਿਆਸਤ ਨੂੰ ਹਿਲਾ ਕੇ ਰੱਖ ਦੇਣ ਵਾਲਾ ਸੌ ਕਰੋੜੀ ਕਥਿਤ ਜਿਹੜਾ ਇਹ ਮਸਲਾ ਦੱਸਿਆ ਜਾ ਰਿਹਾ, ਸੌ ਕਰੋੜੀ ਸਕੈਮ ਦਾ ਕਥਿਤ ਇਹ ਮਸਲਾ ਦੱਸਿਆ ਜਾ ਰਿਹਾ। ਗੰਭੀਰ ਇਲਜ਼ਾਮ ਮੰਤਰੀ ਤੇ ਉਹਨਾਂ ਦੀ ਪਤਨੀ ਤੇ ਲੱਗੇ ਔਰ ਇਲਜ਼ਾਮ ਵੀ ਇੱਕ ਵੱਡੀ ਅਫਸਰ ਦੇ ਵੱਲੋਂ ਲਗਾਏ ਗਏ ਆ। ਕੀ ਇਹ ਮਸਲਾ ਕਿਵੇਂ, ਕੀ ਇਹ ਬਚਣਗੇ, ਕਿਤੇ ਮਹਿਲਾ ਇੰਸਪੈਕਟਰ ਨੂੰ ਦਬਾਇਆ ਤਾਂ ਨਹੀਂ ਜਾਊਗਾ, ਕਿ ਇਹਨਾਂ ਦੇ ਖਿਲਾਫ ਕੋਈ ਜਾਂਚ ਹੋਊਗੀ ਜਾਂ ਨਹੀਂ? ਇਸ ਤੇ ਉਧਰ ਮੰਤਰੀ ਹੁਣ ਇਸ ਸਾਰੇ ਇਲਜ਼ਾਮਾਂ ਤੋਂ ਬਾਅਦ ਇਸ ਪੂਰੇ ਐਪੀਸੋਡ ਤੇ ਕੀ ਕੁਝ ਕਹਿ ਰਹੇ ਆ, ਉਹਦੇ ਤੇ ਵੀ ਗੱਲਬਾਤ ਜਿਹੜੀ ਅਸੀਂ ਕਰਨੀ ਆ। ਉਧਰ ਲਾਰੈਂਸ ਬਿਸ਼ਨੋਈ ਵਾਲੀ ਇੰਟਰਵਿਊ ਦੇ ਮਸਲੇ ਦੇ ਵਿੱਚ ਜਿਹੜੀ ਹਾਈ ਕੋਰਟ ਨੇ ਉਸ ਸਮੇਂ ਖੁਲਾਸਾ ਕੀਤਾ ਸੀਗਾ, ਰਿਪੋਰਟ ਖੋਲੀ ਸੀਗੀ ਕਿ ਅਫਸਰਾਂ ਦੀ ਵਿੱਚ ਇਨਵੋਲਵਮੈਂਟ ਹੈ, ਅੱਜ ਉਹਦੇ ਵਿੱਚ ਸੁਣਵਾਈ ਹੋਈ ਹੈ, ਕਿਹੜੇ ਅਫਸਰਾਂ ਦੀ ਇਨਵੋਲਵਮੈਂਟ ਹੈ, ਕਿ ਕੀ ਹੋਇਆ, ਕਿਹਦੀ ਹੁਣ ਪੇਸ਼ੀ ਹੈ, ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਔਰ ਉਧਰ ਪੰਜਾਬ ਦੇ ਲੋਕਾਂ ਨੂੰ ਤਕੜਾ ਕਰਾਰਾ ਝਟਕਾ ਅੱਜ ਪੰਜਾਬ ਸਰਕਾਰ ਦੇ ਵੱਲੋਂ ਦਿੱਤਾ ਗਿਆ ਹੈ, ਜਿਹਦੇ ਵਿੱਚ ਪੈਟਰੋਲ ਤੇ ਡੀਜ਼ਲ ਦੇ ਰੇਟ ਵਧਾਏ ਗਏ ਆ ਔਰ ਉਧਰ ਬਿਜਲੀ ਦੇ ਵੀ ਰੇਟ ਵਧਾਏ ਗਏ ਆ। ਆਖਰ ਕਿਉਂ ਇਹ ਸਾਰਾ ਕੁਝ ਕਰਨਾ ਪਿਆ? ਕਿ ਪੰਜਾਬ ਦੀ ਜਿਹੜੀ ਵਿੱਤੀ ਹਾਲਤ ਵਿਗੜ ਰਹੀ ਹੈ ਉਹਦੇ ਕਰਕੇ? ਤੇ ਜੇ ਵਿੱਤੀ ਹਾਲਤ ਵਿਗੜ ਹੀ ਰਹੀ ਸੀ ਤਾਂ ਫਿਰ ਪਹਿਲਾਂ ਹੀ ਇਹ ਤੇ ਕਿਉਂ ਨਹੀਂ ਕੰਮ ਕੀਤਾ ਗਿਆ? ਤੇ ਇਹਦੇ ਵਿੱਚ ਵੀ ਬਹੁਤ ਸਾਰੀਆਂ ਖਾਮੀਆਂ ਹੈਗੀਆਂ ਨੇ। ਬਹੁਤ ਅਹਿਮ ਇਹ ਵੀ ਮਸਲਾ ਜਿਹੜਾ ਤੁਹਾਡੇ ਲਈ ਜਾਣਨ ਵਾਲਾ, ਕਿਵੇਂ ਅੱਖੀ ਘੱਟਾ ਪਾਇਆ ਜਾ ਰਿਹਾ ਲੋਕਾਂ ਦੇ, ਕਿਵੇਂ ਬੇਵਕੂਫ ਬਣਾਇਆ ਜਾ ਰਿਹਾ ਲੋਕਾਂ ਨੂੰ, ਇਸ ਤੇ ਵੀ ਬਹੁਤ ਜਿਹੜੀ ਅਹਿਮ ਚਰਚਾ ਕਰਨੀ ਹੈ। ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਜੁੜੇ ਹੈ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਭੱਟੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਭੱਟੀ ਸਾਹਿਬ, ਸਭ ਤੋਂ ਪਹਿਲਾਂ ਅਹਿਮ ਖਬਰ, ਬਹੁਤ ਸਾਰੇ ਦਰਸ਼ਕਾਂ ਨੇ ਆਪਣੀ ਖਬਰ ਜਿਹੜੀ ਉਹ ਦੇਖ ਲਈ ਹੈ, ਪਰ ਉਹਦੇ ਤੇ ਚਰਚਾ ਕਰਨੀ ਬੜੀ ਜ਼ਰੂਰੀ ਸੀ। ਮੰਤਰੀ ਹਰਜੋਤ ਬੈਂਸ ਤੇ ਉਹਨਾਂ ਦੀ ਆਈਪੀਐਸ ਪਤਨੀ ਜੋਤੀ ਯਾਦਵ, ਉਹਨਾਂ ਦੇ ਉੱਪਰ ਇੱਕ ਸੌ ਕਰੋੜੀ ਸਾਈਬਰ ਸਕੈਮ ਦੇ ਕਥਿਤ ਸਕੈਮ ਦੇ ਜਿਹੜੇ ਆ ਉਹ ਇਲਜ਼ਾਮ ਲੱਗੇ ਆ, ਔਰ ਇਲਜ਼ਾਮ ਵੀ ਕਿਸੇ ਹੋਰ ਵੱਲੋਂ ਨਹੀਂ, ਪੰਜਾਬ ਪੁਲਿਸ ਦੀ ਹੀ ਮਹਿਲਾ ਇੰਸਪੈਕਟਰ ਦੇ ਵੱਲੋਂ ਲਾਏ ਗਏ ਆ। ਉਹ ਕਹਿੰਦੇ ਕਿ ਮੋਹਾਲੀ ਦੇ ਵਿੱਚ ਇੱਕ ਕਾਲ ਸੈਂਟਰ ਚੱਲ ਰਿਹਾ ਸੀ, ਫਰਜ਼ੀ ਕਾਲ ਸੈਂਟਰ, ਸੌ ਕਰੋੜ ਤੋਂ ਵੱਧ ਦੀ ਠੱਗੀ ਜਿਹੜੇ ਉਹ ਐਨ ਆਰ ਆਈਆਂ ਦੇ ਨਾਲ ਮਾਰ ਚੁੱਕੇ ਸੀਗੇ, ਔਰ ਕਹਿੰਦੇ ਕਿ ਮੈਂ ਉਹਨਾਂ ਦੇ ਉੱਪਰ ਪਰਚਾ ਦਿੱਤਾ। ਉਹਨਾਂ ਦੇ ਸਿੱਧੇ ਸਬੰਧ ਜਿਹੜੇ ਆ ਉਹ ਕਹਿੰਦੇ ਮੰਤਰੀ ਹਰਜੋਤ ਬੈਂਸ ਦੇ ਨਾਲ ਸੀ, ਉਹਨਾਂ ਦੇ ਹਲਕੇ ਦੇ ਆ, ਉਹਨਾਂ ਨੂੰ ਫੰਡਿੰਗ ਵੀ ਕਰਦੇ ਆ। ਔਰ ਕਹਿੰਦੇ ਕਿ ਇਹ ਮਸਲਾ ਮੇਰੇ ਤੋਂ ਟਰਾਂਸਫਰ ਕਰਵਾ ਦਿੱਤਾ ਗਿਆ। ਇੰਸਪੈਕਟਰ ਅਮਨਜੋਤ ਕੌਰ ਕਹਿੰਦੇ ਮੇਰੇ ਤੋਂ ਮਸਲਾ ਟਰਾਂਸਫਰ ਕਰਵਾ ਕੇ ਜੋਤੀ ਯਾਦਵ ਤੇ ਇੱਕ ਹੋਰ ਡੀਐਸਪੀ ਔਰ ਇੱਕ ਹੋਰ ਐਸਐਚਓ, ਉਹਨਾਂ ਦੇ ਅੰਡਰ ਇੱਕ ਸਿੱਟ ਬਣਾ ਦਿੱਤੀ ਗਈ ਉਹ ਹੁਣ ਕਹਿੰਦੇ ਮੇਰੇ ਤੇ ਦਬਾਅ ਪਾਉਣ ਲੱਗ ਗਈ ਮੈਡਮ ਜੋਤੀ ਯਾਦਵ, ਜਿਹੜੇ ਕਿ ਹਰਜੋਤ ਬੈਂਸ ਦੇ ਵਾਈਫ ਨੇ, ਉਹਨਾਂ ਦੇ ਵੱਲੋਂ ਕਹਿੰਦੇ ਦਬਾਅ ਪਾਇਆ ਗਿਆ ਕਿ ਕੇਸ ਦੇ ਵਿੱਚ ਢਿੱਲ ਕਰਨ ਦੀ ਜਾਂ ਕੇਸ ਵਾਪਸ ਲੈਣ ਦੀ, ਜੋ ਵੀ ਉਹਨਾਂ ਨੇ ਕਿਹਾ ਕਿ ਮੇਰੇ ਤੇ ਦਬਾਅ ਪਾਇਆ ਜਾ ਰਿਹਾ ਸੀ ਤੇ ਉਲਟਾ ਹੁਣ ਮੈਨੂੰ ਹੀ ਫਸਾਉਣ ਦੀਆਂ ਧਮਕੀਆਂ ਜਿਹੜੀਆਂ ਇਹਦੇ ਵਿੱਚ ਕਹਿੰਦੇ ਉਹ ਦਿੱਤੀਆਂ ਜਾ ਰਹੀਆਂ ਨੇ। ਔਰ ਬਹੁਤ ਵੱਡੇ ਇਲਜ਼ਾਮ ਉਹਨਾਂ ਨੇ ਡੀਜੀਪੀ ਨੂੰ ਚਿੱਠੀ ਲਿਖ ਕੇ ਲਾ ਦਿੱਤੇ ਆ ਔਰ ਇਹਦੇ ਵਿੱਚ ਨਿਰਪੱਖ ਜਾਂਚ ਦੀ ਜਿਹੜੀ ਆ ਉਹ ਮੰਗ ਕੀਤੀ ਗਈ ਆ। ਔਰ ਦੂਜੇ ਪਾਸਿਓਂ ਮੰਤਰੀ ਹਰਜੋਤ ਬੈਂਸ ਇਹਨਾਂ ਸਾਰੇ ਇਲਜ਼ਾਮਾਂ ਨੂੰ ਨਕਾਰ ਰਹੇ ਆ। ਉਹ ਕਹਿੰਦੇ ਕਿ ਮੈਂ ਇਹਨਾਂ ਇਲਜ਼ਾਮਾਂ ਦੇ ਉੱਪਰ ਡੈਫਾਮੇਸ਼ਨ ਜਿਹੜੀ ਆ ਉਹ ਪਾਉਂਗਾ, ਔਰ ਦੂਜੇ ਪਾਸੇ ਇੰਸਪੈਕਟਰ ਕਹਿ ਰਹੀ ਹੈ ਕਿ ਪਾਓ ਡੈਫਾਮੇਸ਼ਨ, ਮੇਰੇ ਕੋਲ ਸਾਰੇ ਸਬੂਤ ਜਿਹੜੇ ਉਹ ਮੌਜੂਦ ਹੈਗੇ ਆ। ਕਿਵੇਂ ਦੇਖਦੇ ਹੋ ਕਿ ਇਹ ਮਸਲਾ ਜਿਹੜਾ ਉਲਝ ਗਿਆ? ਉਹ ਉਹ ਕਹਿੰਦੇ ਮੈਡਮ ਜਿਹੜੇ ਇੰਸਪੈਕਟਰ ਨੇ ਉਹ ਕਹਿੰਦੇ ਕਿ ਇਹ ਗਲਤ ਨੇ ਦੋਵੇਂ ਜੀ, ਉਹ ਕਹਿੰਦੇ ਕਿ ਅਸੀਂ ਗਲਤ ਨਹੀਂ, ਡੈਫਾਮੇਸ਼ਨ ਪਾਵਾਂਗੇ। ਹੁਣ ਜਿਹੜੀ ਮੰਗ ਕੀਤੀ ਜਾ ਰਹੀ ਹੈ ਜਾਂਚ ਦੀ ਇੰਸਪੈਕਟਰ ਅਮਨਜੋਤ ਕੌਰ ਦੇ ਵੱਲੋਂ, ਲੱਗਦਾ ਹੈ ਕਿ ਮੁੱਖ ਮੰਤਰੀ ਨੂੰ ਇਹਦੇ ਵਿੱਚ ਉੱਚ ਪੱਧਰੀ ਜਾਂਚ ਦੇ ਦੇਣੀ ਚਾਹੀਦੀ ਹੈ, ਹੁਕਮ ਦੇ ਦੇਣੇ ਚਾਹੀਦੇ ਔਰ ਜਾਂਚ ਵੀ ਸੀਬੀਆਈ ਜਾਂ ਕਿਸੇ ਇੰਡੀਪੈਂਡੈਂਟ ਏਜੰਸੀ ਤੋਂ ਕਰਵਾਈ ਜਾਣੀ ਚਾਹੀਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਤਾਂ ਇੰਡੀਪੈਂਡੈਂਟ ਹੋ ਨਹੀਂ ਸਕਦੀ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ?
ਦੇਖੋ ਸੁਖਵਿੰਦਰ ਜੀ, ਬਹੁਤ ਹੀ ਗੰਭੀਰ ਮਾਮਲਾ ਹੈ ਤੇ ਜਿਸ ਤਰੀਕੇ ਦੇ ਨਾਲ ਇੱਕ ਸਰਵਿੰਗ ਮਹਿਲਾ ਇੰਸਪੈਕਟਰ ਨੇ ਦੋਸ਼ ਲਾਏ ਨੇ ਔਰ ਚਿੱਠੀ ਲਿਖੀ ਹੈ ਉਹਦੇ 'ਚ, ਤੇ ਉਹਦੇ ਤੋਂ ਮਤਲਬ ਆਪਣੇ ਆਪ ਦੇ ਵਿੱਚ ਹੀ ਬਿਲਕੁਲ ਮੈਂ ਸਮਝਦਾ ਵੀ ਜਾਂਚ ਦਾ ਆਧਾਰ ਤਾਂ ਬਣ ਹੀ ਜਾਂਦਾ ਹੈ। ਹਰਜੋਤ ਬੈਂਸ ਜੀ ਦਾ ਵੀ ਮੈਂ ਪੜ੍ਹਿਆ ਟਵੀਟ, ਉਹਨਾਂ ਨੇ ਲਿਖਿਆ ਕਿ ਮੈਂ ਕੇਜਰੀਵਾਲ ਦਾ ਸਿਪਾਹੀ ਹਾਂ ਤੇ ਓਨੈਸਟੀ ਮੇਰਾ ਧਰਮ ਹੈ, ਤੇ ਮਤਲਬ ਇੱਦਾਂ ਦਾ ਉਹਨਾਂ ਨੇ ਲਿਖਿਆ ਵੀ ਅਸੀਂ ਹਰ ਕਿਸਮ ਦੀ ਜਾਂਚ ਲਈ ਤਿਆਰ ਹਾਂ ਤੇ ਅਸੀਂ ਡਿਫੇਮੇਸ਼ਨ ਇਹਦੇ ਵਿੱਚ ਕਰਾਂਗੇ। ਗੱਲ ਬੇਸਿਕਲੀ ਉਹਨਾਂ ਨੇ ਮਤਲਬ ਇਹ ਕਹਿ ਦਿੱਤਾ ਹੈ ਕਿ ਜੀ ਇਹ ਗਲਤ ਹੈ, ਝੂਠ ਹੈ, ਸਾਰਾ ਕੁਛ ਹੈ। ਗੱਲ ਇਹ ਹੈ ਜਾਣਨ ਵਾਲੀ ਜਿਹੜੀ ਜਾਂਚ ਦੇ ਵਿੱਚ ਸਾਹਮਣੇ ਆਊਗੀ ਕਿ ਕੀ ਇੱਕ ਜਾਅਲੀ ਚਲਾਇਆ ਜਾ ਰਿਹਾ ਸੀ ਸੈਂਟਰ ਕਾਲ ਸੈਂਟਰ ਕਿ ਨਹੀਂ। ਜੇ ਉਹਦੇ 'ਚ ਸੌ ਕਰੋੜ ਦੀ ਠੱਗੀ ਵੱਜੀ ਹੈ ਤਾਂ ਇੱਦਾਂ ਤਾਂ ਹੋ ਹੀ ਨਹੀਂ ਸਕਦਾ, ਇਹ ਤਾਂ ਇੰਪੋਸੀਬਲ ਗੱਲ ਹੈ ਕਿ ਪੁਲਿਸ ਨੂੰ ਜਾਂ ਹੋਰ ਕਿਸੇ ਨੂੰ ਪਤਾ ਨਾ ਹੋਵੇ। ਦੂਜੀ ਗੱਲ ਇਹ ਹੈ ਕਿ ਇਨਕੁਆਇਰੀ ਟ੍ਰਾਂਸਫਰ ਕਿਸ ਗੱਲ ਦੇ ਲਈ ਕਰੀ ਗਈ, ਸਿਟ ਕਿਉਂ ਬਣਾਈ ਗਈ ਔਰ ਸਿਟ ਦਾ ਜਿਹੜਾ ਰੈਫਰੈਂਸ ਪੁਆਇੰਟ ਕੀ ਸੀ। ਇਹ ਤਾਂ ਮਾਨ ਸਾਹਿਬ ਖੁਦ ਹੀ ਕਹਿੰਦੇ ਹੁੰਦੇ ਸੀ ਵੀ ਸਿਟ ਦਾ ਮਤਲਬ ਹੈ ਸਿਟ ਬੈਠ ਜਾਣਾ ਉਹਦੇ ਉੱਪਰ ਕਿਸ ਚੀਜ਼ ਦੇ। ਸੋ ਮੇਰਾ ਖਿਆਲ ਹੈ ਕਿ ਇਹਦੇ 'ਚ ਕੋਈ ਝਿਜਕ ਵਾਲੀ ਗੱਲ ਨਹੀਂ, ਉਹ ਵੀ ਇਨਕੁਆਇਰੀ ਦੀ ਮੰਗ ਕਰ ਰਹੇ ਨੇ ਬੈਂਸ ਸਾਹਿਬ ਵੀ, ਤੇ ਜੇ ਉਹਨਾਂ ਦਾ ਨਾਂ ਖਾਮਖਾਹ ਬਦਨਾਮ ਕੀਤਾ ਜਾ ਰਿਹਾ ਤਾਂ ਬਿਲਕੁਲ ਪਬਲਿਕ ਦੇ ਸਾਹਮਣੇ ਸਾਰੇ ਤੱਥ ਹੋਣੇ ਚਾਹੀਦੇ ਨੇ। ਇੰਸਪੈਕਟਰ ਵੀ ਆਪਣੀ ਜਗ੍ਹਾ ਠੋਕ ਵਜਾ ਕੇ ਕਹਿ ਰਹੀ ਹੈ, ਕੇਸ ਦਰਜ ਹੋਇਆ, ਕੋਈ ਮਤਲਬ ਹਵਾ 'ਚ ਤਾਂ ਗੱਲ ਹੈ ਨਹੀਂ ਇਹ। ਸੋ ਮੇਰਾ ਖਿਆਲ ਹੈ ਵੀ ਇਹਦੇ 'ਚੋਂ ਹੁਣ ਨਿਕਲਣਾ ਮੁਸ਼ਕਲ ਹੈ ਕਿਸੇ ਵੀ ਤਰੀਕੇ ਦੇ ਨਾਲ। ਅਬ ਤੋਂ ਕੇਜਰੀਵਾਲ ਸਾਹਿਬ ਦੇ ਸਿਪਾਹੀ ਨੇ, ਕੱਟੜ ਇਮਾਨਦਾਰ ਨੇ, ਸੋ ਇਸ ਕਰਕੇ ਜਾਂਚ ਤਾਂ ਮੇਰਾ ਖਿਆਲ ਹੈ ਹੋਣੀ ਚਾਹੀਦੀ ਹੈ, ਪਰ ਜਾਂਚ ਜਾਂ ਤਾਂ ਇਹ ਹੈ ਕਿ ਕੋਰਟ ਮੋਨੀਟਰਡ ਹੋਵੇ ਤੇ ਜਾਂ ਸੀ ਬੀ ਆਈ ਵੱਲੋਂ ਹੋਵੇ, ਕਿਉਂਕਿ ਪੰਜਾਬ ਪੁਲਿਸ ਦੀ ਜਾਂਚ ਦੇ ਉੱਪਰ ਪੰਜਾਬ ਪੁਲਿਸ ਦੇ ਅਫਸਰ ਦੇ ਹੀ ਖਿਲਾਫ, ਮਤਲਬ ਇਹ ਆਪਾਂ ਦੇਖ ਰਹੇ ਹਾਂ ਕਿ ਜਿਹੜੀਆਂ ਜਾਂਚਾਂ ਦਾ ਜੋ ਕੁਛ ਹਾਲ ਹੋਇਆ।
ਇਹਦੇ ਵਿੱਚ ਇਹਦੇ ਵਿੱਚ ਬਿਲਕੁਲ ਤੁਹਾਡੀ ਡਾਕਟਰ ਸਾਹਿਬ ਗੱਲ ਠੀਕ ਹੈ, ਕਿਉਂਕਿ ਜਾਂਚਾਂ ਦੇ ਨਾਲ ਕੀ ਹੁੰਦਾ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਦਬਾ ਲਿਆ ਜਾਂਦਾ, ਦਰਖਾਸਤੀਆਂ ਨੂੰ ਆਮ ਤੌਰ ਤੇ, ਕਿਉਂਕਿ ਇਹਦੇ ਵਿੱਚ ਇਹ ਮਸਲਾ ਕੀ ਹੈ, ਇਹ ਇੰਡੀਪੈਂਡੈਂਟ ਤੌਰ ਤੇ ਜਾਂਚ ਕਰਵਾਈ ਜਾਣੀ ਬੜੀ ਜ਼ਰੂਰੀ ਇਸ ਕਰਕੇ ਹੈ ਮੰਤਰੀ ਔਰ ਉਹਦੀ ਵਾਈਫ ਆਈਪੀਐਸ ਪਤਨੀ ਦੇ ਖਿਲਾਫ, ਕਿਉਂਕਿ ਅਕਸਰ ਜਦੋਂ ਦਰਖਾਸਤੀ ਹੁੰਦੇ ਆ ਨਾ ਤਾਂ ਪਾਵਰਫੁਲ ਲੋਕਾਂ ਦੇ ਖਿਲਾਫ ਜਦੋਂ ਇਲਜ਼ਾਮ ਲਾਉਂਦੇ ਆ ਤਾਂ ਉਹਨਾਂ ਤੇ ਦਬਾਅ ਪਾਇਆ ਜਾਂਦਾ ਦਰਖਾਸਤ ਵਾਪਸ ਲੈਣ ਦੇ ਲਈ ਜਾਂ ਜੋ ਵੀ ਹੈ। ਹੁਣ ਇਹਦੇ ਵਿੱਚ ਦੋਵੇਂ ਲੋਕ ਜਿਹੜੇ ਉਹ ਪਾਵਰਫੁਲ ਨੇ, ਇੱਕ ਆਈਪੀਐਸ ਮਹਿਲਾ ਅਧਿਕਾਰੀ ਹੈ, ਦੂਜੇ ਬੰਨੇ ਉਹਦਾ ਪਤੀ ਜਿਹੜਾ ਉਹ ਮੰਤਰੀ ਹੈ, ਔਰ ਜਿਹੜੀ ਦਰਖਾਸਤੀ ਹੈ ਉਹ ਇੱਕ ਇੰਸਪੈਕਟਰ ਹੈ, ਯਾਨੀ ਦੋਵਾਂ ਤੋਂ ਨੀਵਾਂ ਜਿਹੜਾ ਰੈਂਕ ਉਹਦਾ ਹੈਗਾ। ਤੇ ਇਸ ਕਰਕੇ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਜੇਕਰ ਇਹ ਜਾਂਚ ਹੁੰਦੀ ਹੈ ਤਾਂ ਇਹ ਮੈਨੂੰ ਲੱਗਦਾ ਕਿ ਨਿਰਪੱਖ ਨਹੀਂ ਹੋ ਸਕੇਗੀ। ਇਸ ਕਰਕੇ ਜੇ ਮੰਤਰੀ ਹਰਜੋਤ ਬੈਂਸ ਵੀ ਇਹ ਗੱਲ ਕਹਿੰਦੇ ਆ ਕਿ ਅਸੀਂ ਜਾਂਚ ਦੀ ਸਵਾਗਤ ਕਰਦੇ ਹਾਂ, ਤਾਂ ਫਿਰ ਇਹ ਜਿਹੜੀ ਜਾਂਚ ਹੈ ਮੈਨੂੰ ਲੱਗਦਾ ਕਿ ਸੀਬੀਆਈ ਜਾਂ ਕਿਸੇ ਜੱਜ ਦੇ ਅੰਡਰ ਜਾਂ ਇੰਡੀਪੈਂਡੈਂਟ ਏਜੰਸੀ ਨੂੰ, ਜਿਹੜੀ ਕਿਸੇ ਵਧੀਆ ਏਜੰਸੀ ਨੂੰ ਜਿਹੜੀ ਕਿ ਦੋਵਾਂ ਦੇ ਪ੍ਰਭਾਵ ਹੇਠ ਨਾ ਹੋਵੇ, ਉੱਥੇ ਜਾਂਚ ਜਿਹੜੀ ਹੈ ਇਹ ਹੋਣੀ ਚਾਹੀਦੀ ਹੈ, ਫਿਰ ਇਹ ਨਿਰਪੱਖ ਹੋ ਸਕਦੀ ਹੈ ਡਾਕਟਰ ਸਾਹਿਬ।
ਬਿਲਕੁਲ ਜੀ ਬਿਲਕੁਲ, ਉਹ ਤਾਂ ਬੈਂਸ ਸਾਹਿਬ ਨੇ ਤਾਂ ਮੰਗ ਹੀ ਕਰੀ ਹੈ ਵੀ ਕੋਈ ਜਾਂਚ ਕਰਵਾ ਲਓ ਬੇਸ਼ੱਕ, ਉਹਨਾਂ ਨੇ ਗੱਲ ਕਹੀ ਹੈ।
ਹੂੰ ਹੂੰ
ਸੋ ਇਸ ਕਰਕੇ ਮੇਰਾ ਖਿਆਲ ਹੈ ਵੀ ਇਸ ਗੱਲ ਨੂੰ ਧਿਆਨ 'ਚ ਰੱਖਦੇ, ਕਿਉਂਕਿ ਪੁਲਿਸ ਦੇ ਮੁਲਾਜ਼ਮ ਦੋਨੇ ਸੀਨੀਅਰ ਅਫਸਰ ਹੈ ਤੇ ਇੰਸਪੈਕਟਰ ਵੀ ਸੀਨੀਅਰ ਹੀ ਹੁੰਦਾ, ਉਹ ਸ਼ਾਮਲ ਨੇ, ਤਾਂ ਪੰਜਾਬ ਪੁਲਿਸ ਦੀ ਜਾਂਚ ਤਾਂ ਨਿਰਪੱਖ ਹੋਣ ਦੀ ਸੰਭਾਵਨਾ ਬਹੁਤ ਹੀ ਘੱਟ ਜਾਂਦੀ ਹੈ ਉਸ ਗੱਲ ਦੇ ਨਾਲ।
ਹੂੰ ਹੂੰ ਹੂੰ
ਸੋ ਉਹਦੇ ਵਿੱਚ ਬੈਸਟ ਇਹੀ ਹੈ ਕਿ ਸੀਬੀਆਈ ਤੋਂ ਕਰਵਾ ਲੈਣ ਜਾਂ ਕੋਰਟ ਮਨੀਟਰਡ ਜਾਂਚ ਹੋ ਜਾਵੇ, ਉਹਦੇ ਨਾਲ ਠੀਕ ਹੋ ਜਾਊਗਾ, ਸਭ ਗੱਲ ਸਾਹਮਣੇ ਆ ਜਾਊ, ਸੱਚ ਦਾ ਸੱਚ, ਝੂਠ ਦਾ ਝੂਠ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਪਰ ਹੋਣਾ ਚਾਹੀਦਾ ਇਹ। ਅਦਰਵਾਈਜ਼ ਕੀ ਹੁੰਦਾ ਹੈ ਕਿ ਜਾਂਚ ਨਿਰਪੱਖ ਹੋ ਵੀ ਜਾਵੇ, ਜੇ ਪੰਜਾਬ ਪੁਲਿਸ ਕਰ ਵੀ ਲਵੇ, ਜਿਹਦੀ ਕਿ ਸੰਭਾਵਨਾ ਬਹੁਤ ਘੱਟ ਹੈ, ਲੋਕਾਂ ਦੇ ਮਨਾਂ 'ਚ ਸ਼ੰਕੇ ਜ਼ਰੂਰ ਖੜ੍ਹੇ ਰਹਿੰਦੇ ਨੇ ਔਰ ਉਹਦਾ ਕੋਈ ਫਿਰ ਉਸ ਗੱਲ ਦਾ ਕੋਈ ਫਾਇਦਾ ਨਹੀਂ ਹੁੰਦਾ, ਜਾਂਚ ਕਰਨ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ। ਬਿਲਕੁਲ ਐਨ ਹੋਵੇ ਕਿ ਜਿਹਦੇ ਉੱਪਰ ਉਂਗਲੀ ਨਾ ਉੱਠ ਸਕਦੀ ਹੋਵੇ, ਐਸੀ ਏਜੰਸੀ ਤੋਂ ਜਾਂਚ ਕਰਾਉਣੀ ਚਾਹੀਦੀ।
ਹੂੰ ਹੂੰ ਬਿਲਕੁਲ ਬਿਲਕੁਲ। ਤਾਂ ਇਹ ਜਾਂਚ ਜਿਹੜੀ ਹੈ ਨਿਰਪੱਖ ਤੌਰ ਤੇ ਹੋ ਜਾਣੀ ਚਾਹੀਦੀ ਹੈ, ਕਿਉਂਕਿ ਮਹਿਲਾ ਇੰਸਪੈਕਟਰ ਲਈ ਵੀ ਖਤਰਾ ਹੋ ਸਕਦਾ, ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਕਿ ਜਿਹੜੇ ਛੋਟੇ ਅਧਿਕਾਰੀ ਹੁੰਦੇ ਆ, ਹਾਲਾਂਕਿ ਆਪਣੇ ਤੌਰ ਤੇ ਇੰਸਪੈਕਟਰ ਇੱਕ ਬਹੁਤ ਵੱਡੇ ਅਧਿਕਾਰੀ ਹੈਗੇ ਆ, ਪਰ ਫਿਰ ਵੀ ਆਈਪੀਐਸ ਤੋਂ ਛੋਟੇ ਆ, ਮੰਤਰੀ ਤੋਂ ਵੀ ਛੋਟੇ ਆ, ਤੇ ਇਸ ਤਰੀਕੇ ਦੇ ਮਸਲਿਆਂ ਦੇ ਵਿੱਚ ਫਿਰ ਛੋਟੇ ਅਧਿਕਾਰੀਆਂ ਨੂੰ ਦਬਾ ਲਿਆ ਜਾਂਦਾ। ਤੇ ਜੇ ਮੰਤਰੀ ਸਾਹਿਬ ਔਰ ਆਈਪੀਐਸ ਮਹਿਲਾ ਅਧਿਕਾਰੀ ਆਪਣੇ ਖਿਲਾਫ ਇਹੋ ਜਿਹੀ ਕੋਈ ਧਾਰਨਾ ਨਹੀਂ ਬਣਵਾਉਣਾ ਚਾਹੁੰਦੇ, ਤਾਂ ਮੈਨੂੰ ਲੱਗਦਾ ਕਿ ਸੈਂਟਰਲ ਏਜੰਸੀਆਂ ਤੋਂ ਜਾਂ ਫਿਰ ਜੁਡੀਸ਼ੀਅਲੀ ਏਜੰਸੀ ਤੋਂ ਜਿਹੜੀ ਇਹ ਜਾਂਚ ਜਿਹੜੀ ਹੈ ਕਰਵਾਉਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ, ਇਹ ਉਹਨਾਂ ਦੇ ਹਿੱਤ 'ਚ ਹੀ ਹੈ।
ਹੂੰ
ਦੇਖੋ, ਪਹਿਲਾਂ ਵੀ ਬੈਂਸ ਸਾਹਿਬ ਉਸ ਟਾਈਮ ਪਤਾ ਨਹੀਂ ਸੱਚ ਝੂਠ ਸਾਹਮਣੇ ਪੂਰਾ ਨਹੀਂ ਆ ਸਕਿਆ। ਇੱਕ ਲੈਕਚਰਰ ਸੀਗੀ ਲੇਡੀ, ਉਹਨੇ ਮਤਲਬ ਸੁਸਾਈਡ ਕਰ ਲਈ ਸੀ ਤੇ ਸੁਸਾਈਡ ਨੋਟ ਦੇ ਵਿੱਚ ਉਹਨਾਂ ਨੇ ਐਜੂਕੇਸ਼ਨ ਮਿਨਿਸਟਰ ਦਾ ਨਾਮ ਲਿਖਿਆ ਸੀ।
ਸੀ। ਮੈਂ ਇੱਥੇ ਥੋੜੀ ਜਿਹੀ ਗੱਲ ਦੱਸਣ ਨੂੰ ਰਹਿ ਗਈ ਤੁਹਾਡੀ ਗੱਲ ਡਾਕਟਰ ਸਾਹਿਬ, ਬਿਲਕੁਲ ਠੀਕ ਹੈ।
ਉਹ ਵੀ ਮਾਮਲਾ
ਉਸ ਮਸਲੇ ਦੇ ਵਿੱਚ ਵੀ ਇੰਸਪੈਕਟਰ ਨੇ ਇਲਜ਼ਾਮ ਲਾਇਆ, ਉਹ ਕਹਿੰਦੇ ਕਿ ਉਸ ਮਸਲੇ ਦੇ ਵਿੱਚ ਉਸ ਮਹਿਲਾ ਜਿਹੜੀ ਪ੍ਰੋਫੈਸਰ ਨੇ ਖੁਦਕੁਸ਼ੀ ਕੀਤੀ ਸੀ ਬੈਂਸ ਦਾ ਨਾਂ ਲੈ ਕੇ, ਕਹਿੰਦੇ ਕਿ ਮੇਰੇ ਤੋਂ ਗਲਤ ਢੰਗ ਦੇ ਨਾਲ ਐਸਪੀ ਮਹਿਲਾ ਅਧਿਕਾਰੀ ਜਿਹੜੀ ਉਹਦੀ ਪਤਨੀ ਮੰਤਰੀ ਦੀ, ਉਹਨੇ ਇੱਕ ਡੀਐਸਪੀ ਦੇ ਰਾਹੀਂ ਮੇਰੇ ਤੋਂ ਗਲਤ ਢੰਗ ਦੇ ਨਾਲ ਉਹਦੀਆਂ ਡਿਟੇਲਾਂ ਵੀ ਕਢਵਾਈਆਂ ਮਹਿਲਾ ਪ੍ਰੋਫੈਸਰ ਦੀਆਂ, ਔਰ ਇੱਕ ਜੱਜ ਦੇ ਉੱਪਰ ਵੀ ਗੰਭੀਰ ਇਲਜ਼ਾਮ ਲਾਏ ਆ। ਉਹਨਾਂ ਨੇ ਕਿਹਾ ਕਿ ਘਰ ਲਿਆ, ਔਰ ਮੈਂ ਇੱਥੇ ਜੱਜ ਦਾ ਨਾਮ ਨਹੀਂ ਲਵਾਂ ਕਿਉਂਕਿ ਹਲੇ ਜਾਂਚ ਹੋਣੀ ਜਿਹੜੀ ਬਾਕੀ ਹੈ, ਪਰ ਬਹੁਤ ਗੰਭੀਰ ਇਲਜ਼ਾਮ ਜੁਡੀਸ਼ੀਅਲ ਦੇ ਉੱਪਰ ਵੀ ਔਰ ਆਈਪੀਐਸ ਅਧਿਕਾਰੀ ਮੰਤਰੀ ਦੇ ਉੱਪਰ ਵੀ, ਔਰ ਇਸ ਤਰੀਕੇ ਦੇ ਜਿਸ ਤਰੀਕੇ ਨਾਲ ਮਹਿਲਾ ਪ੍ਰੋਫੈਸਰ ਬਲਵਿੰਦਰ ਕੌਰ ਦੀ ਵੀ ਉਹਨਾਂ ਨੇ ਗੱਲ ਕਹੀ ਹੈ ਕਿ ਉਹਦੇ ਡਿਟੇਲਾਂ ਕਢਾਈਆਂ ਗਈਆਂ ਮੰਤਰੀ ਦੀ ਪਤਨੀ ਦੇ ਵੱਲੋਂ, ਤਾਂ ਉਹ ਵੀ ਜਿਹੜੀ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਇਲਜ਼ਾਮ ਨੇ।
ਮੈਂ ਉਹੀ ਕਹਿ ਰਿਹਾ ਕਿ ਪਹਿਲਾਂ ਹੀ ਉਹ ਅੰਡਰ ਕਲਾਊਡ ਰਹੇ ਨੇ ਔਰ ਉਹ ਮਾਮਲਾ ਕਿਸੇ ਮਤਲਬ ਤਰੀਕੇ ਦੇ ਨਾਲ ਖੁਰਦ-ਬੁਰਦ ਕਰ ਦਿੱਤਾ ਗਿਆ, ਲੋਕਾਂ ਦੇ ਮਨਾਂ 'ਚ ਬੜੇ ਸ਼ੰਕੇ ਨੇ ਉਹਨਾਂ ਦੇ ਬਾਰੇ।
ਹੂੰ ਹੂੰ
ਸੋ ਇਸ ਕਰਕੇ ਉਹਨਾਂ ਨੂੰ ਆਪ ਉਹਨਾਂ ਦੇ ਮੇਰਾ ਖਿਆਲ ਹੈ ਇਹ ਫਾਇਦੇ ਦੇ ਵਿੱਚ ਹੈ ਕਿ ਉਹ ਇਹ ਸ਼ੰਕੇ ਸਾਰੇ ਨਿਵਰਤ ਕਰਨ, ਉਹਦੇ ਚੋਂ ਵੀ ਆਪਣੇ ਆਪ ਨੂੰ ਕਲੀਅਰ ਕਰਨ ਤੇ ਇਹ ਵੀ ਇੰਡੀਪੈਂਡੈਂਟ ਜਾਂਚ ਉਹਦੀ ਵੀ ਵਿੱਚ ਸਗੋਂ ਕਰਵਾ ਲੈਣ, ਕੋਈ ਹਰਜ ਨਹੀਂ ਹੈ ਜੇ ਇਮਾਨਦਾਰ ਨੇ।
ਹੂੰ ਹੂੰ
ਬਾਕੀ ਹੁਣ ਸਿਆਸਤ ਦੇ ਵਿੱਚ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਸੁਖਵਿੰਦਰ ਜੀ, ਕੁਛ ਵੀ ਮਤਲਬ ਸੱਚ ਝੂਠ ਬਣ ਜਾਂਦਾ, ਝੂਠ ਸੱਚ ਬਣ ਜਾਂਦਾ। ਸੋ ਲੋਕਾਂ ਦੇ ਲਈ ਤੇ ਈਵਨ Aam Aadmi Party ਦੇ ਲਈ, ਉਹਨਾਂ ਦੇ ਇਮੇਜ ਦੇ ਲਈ ਇਹ ਬਹੁਤ ਜ਼ਰੂਰੀ ਹੈ ਕਿ ਉਹ ਖੁਦ ਹੀ ਅੱਗੇ ਆ ਕੇ ਇਸ ਗੱਲ ਦੀ ਜਾਂਚ ਕਰਵਾਉਣ।
ਹੂੰ ਬਿਲਕੁਲ ਬਿਲਕੁਲ। ਤਾਂ ਇਹ ਤੇ ਜਿਹੜੀ ਜਾਂਚ ਹੋਣੀ ਲਾਜ਼ਮੀ ਹੈ, ਕਿਉਂਕਿ ਜਾਂਚ ਇਸ ਕਰਕੇ ਵੀ ਜ਼ਰੂਰੀ ਹੈ ਕਿਉਂਕਿ ਦੋਵਾਂ ਜਿਹੜੇ ਮਹਿਲਾ ਅਧਿਕਾਰੀ ਆਈਪੀਐਸ ਔਰ ਮੰਤਰੀ ਨੇ ਉਹਨਾਂ ਦੇ ਨਾਲ ਇਹ ਮਸਲਾ ਜੁੜਿਆ ਹੋਇਆ। ਜੁਡੀਸ਼ੀਅਲ ਇੱਕ ਜੱਜ ਦੇ ਉੱਪਰ ਵੀ ਗੰਭੀਰ ਇਲਜ਼ਾਮ ਜਿਹੜੇ ਲੱਗੇ ਹੈ ਔਰ ਕਈ ਤਰੀਕੇ ਦੇ ਹੋਰ ਵੀ ਇਲਜ਼ਾਮ ਜਿਹੜੇ ਲੱਗੇ ਨੇ। ਤਾਂ ਜੇਕਰ ਆਪਣੇ ਆਪ ਨੂੰ ਬਰੀ ਸਾਬਤ ਕਰਨਾ ਹੈ, ਜੇ ਆਪਣੇ ਆਪ ਨੂੰ ਸੱਚਾ ਸਾਬਤ ਕਰਨਾ ਹੈ, ਤਾਂ ਸਰਕਾਰ ਨੂੰ ਜਿਹੜਾ ਆਪਣੇ ਮੰਤਰੀ ਦੇ ਮਸਲੇ ਦੇ ਵਿੱਚ ਜਿਹੜੀ ਜਾਂਚ ਕਿਸੇ ਇੰਡੀਪੈਂਡੈਂਟ ਏਜੰਸੀ ਨੂੰ ਦੇ ਦੇਣੀ ਚਾਹੀਦੀ ਹੈ ਔਰ ਇਹ ਕਰਵਾਉਣੀ ਵੀ ਲਾਜ਼ਮੀ ਹੈ, ਕਿਉਂਕਿ ਪੰਜਾਬ ਦੇ ਵਿੱਚ ਇਸ ਤਰੀਕੇ ਦੇ ਨਾਲ ਨਹੀਂ ਜਾਂਚ ਹੋ ਸਕਦੀ ਸਹੀ ਢੰਗ ਦੇ ਨਾਲ ਜਿਹੜੇ ਕਿ ਚੱਲ ਰਿਹਾ ਕੰਮ ਜੋ ਅੱਜ ਤੱਕ ਅਸੀਂ ਦੇਖਿਆ। ਤਾਂ ਇਹਦੇ ਵਿੱਚ ਇੰਡੀਪੈਂਡੈਂਟ ਜਾਂਚ ਹੋਣੀ ਚਾਹੀਦੀ ਹੈ। ਜੇ ਮਹਿਲਾ ਇੰਸਪੈਕਟਰ ਸਹੀ ਨੇ ਤੇ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਜੇ ਮੰਤਰੀ ਤੇ ਆਈਪੀਐਸ ਅਧਿਕਾਰੀ ਸਹੀ ਨੇ ਤੇ ਉਹਨਾਂ ਨੂੰ ਇਲਜ਼ਾਮ ਉਹਨਾਂ ਨੂੰ ਇਲਜ਼ਾਮਾਂ ਤੋਂ ਬਰੀ ਹੋਣਾ ਚਾਹੀਦਾ, ਮਿਲਣਾ ਚਾਹੀਦਾ, ਉਹਨਾਂ ਨੂੰ ਇਨਸਾਫ ਜਿਹੜਾ ਉਹ ਮਿਲਣਾ ਚਾਹੀਦਾ। ਤਾਂ ਇੰਡੀਪੈਂਡੈਂਟ ਏਜੰਸੀ ਦੀ ਜਾਂਚ ਹੋਣੀ ਬੜੀ ਜ਼ਰੂਰੀ ਹੈਗੀ ਹੈ ਔਰ ਜਿਹੜੀ ਕਿ ਨਿਰਪੱਖ ਜਾਂਚ ਕਰੇ। ਅਗਲੀ ਖਬਰ ਡਾਕਟਰ ਸਾਹਿਬ ਲੈ ਲੈਂਦੇ ਹਾਂ। ਅਗਲੀ ਖਬਰ ਵੀ ਬੜੀ ਅਹਿਮ ਜਿਹੜੀ ਹੈਗੀ ਹੈ। ਪੰਜਾਬ ਸਰਕਾਰ ਜਿਹੜੀ ਕਿ ਬਿਜਲੀ ਦੇ ਮੁੱਦੇ ਦੇ ਉੱਪਰ ਬੜੀ ਪਿੱਠ ਥਪਥਪਾਉਂਦੀ ਸੀ ਕਿ ਪੰਜਾਬ ਦੇ ਵਿੱਚ ਬਿਜਲੀ ਜਿਹੜੀ ਆ ਉਹ ਫ੍ਰੀ ਦੇ ਰਹੇ ਹਾਂ ਅਸੀਂ, ਪੰਜਾਬ ਦੇ ਵਿੱਚ ਬਿਜਲੀ ਫ੍ਰੀ ਦੇ ਰਹੇ ਹਾਂ, ਇਹੋ ਜਿਹੀਆਂ ਜਿਹੜੀਆਂ ਉਹਨਾਂ ਦੇ ਵੱਲੋਂ ਗੱਲਾਂ ਅਕਸਰ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਸੀਗੀਆਂ। ਤਾਂ ਹੁਣ ਅੱਜ ਉਹਨਾਂ ਨੇ ਕੀ ਕੀਤਾ ਕਿ ਇੱਕ ਤਾਂ ਪੰਜਾਬ ਦੇ ਵਿੱਚ ਡੀਜ਼ਲ ਅਤੇ ਪੈਟਰੋਲ ਦੇ ਜਿਹੜੇ ਰੇਟ ਵਧਾਤੇ ਆ, ਡੀਜ਼ਲ ਬਾਨਵੇਂ ਪੈਸੇ ਵਧਾਤਾ ਤੇ ਇਕਾਹਠ ਪੈਸੇ ਪੈਟਰੋਲ ਜਿਹੜਾ ਉਹ ਵਧਾ ਦਿੱਤਾ, ਤੇ ਸੱਤ ਕਿਲੋ ਵਾਟ ਤੋਂ ਉੱਪਰ ਜਿਹੜੀ ਸਬਸਿਡੀ ਸੀ ਤਿੰਨ ਰੁਪਏ ਵਾਲੀ ਜਿਹੜੀ ਹੁੰਦੀ ਹੈ, ਉਹ ਜਿਹੜੀ ਸਬਸਿਡੀ ਉਹ ਖਤਮ ਕਰ ਦਿੱਤੀ ਹੈ। ਇਹਦਾ ਕੀ ਮਤਲਬ ਹੋਇਆ? ਜਾਂ ਤਾਂ ਅਸੀਂ ਪਹਿਲਾਂ ਹੀ ਕਹਿ ਰਹੇ ਹਾਂ ਕਿ ਬਿਜਲੀ ਫ੍ਰੀ ਹੋਣੀ ਹੀ ਨਹੀਂ ਚਾਹੀਦੀ, ਬਿਜਲੀ ਸਸਤੀ ਹੋਣੀ ਚਾਹੀਦੀ ਹੈ, ਔਰ ਜਿਹੜੇ ਇਹ ਵਾਧੂ ਬੋਝ ਪੈ ਰਿਹਾ ਇਹੀ ਪੈਸੇ ਦੇ ਨਾਲ ਗਰੀਬਾਂ ਦੀਆਂ ਸਿਹਤ ਸਹੂਲਤਾਂ ਔਰ ਗਰੀਬਾਂ ਦੇ ਬੱਚਿਆਂ ਨੂੰ ਮੁਫਤ ਪੜ੍ਹਾਈ ਮਿਲਣੀ ਚਾਹੀਦੀ ਹੈ। ਗਰੀਬ ਏਸੀ ਬਿਨਾਂ ਸਾਰ ਸਕਦਾ ਹੈ, ਗਰੀਬ ਦਾ ਬੱਚਾ ਜੇ ਪੜ੍ਹਿਆ ਨਾ, ਉਹ ਮੈਨੂੰ ਲੱਗਦਾ ਕਿ ਬਹੁਤ ਨੁਕਸਾਨ ਆ। ਜੇ ਗਰੀਬ ਕੋਈ ਇਲਾਜ ਖੁਣੋਂ ਮਰ ਗਿਆ, ਉਹ ਵੀ ਬਹੁਤ ਨੁਕਸਾਨ ਆ, ਏਸੀ ਬਿਨਾਂ ਰਿਹਾ ਜਾ ਸਕਦਾ। ਇਸ ਕਰਕੇ ਬਿਜਲੀ ਫ੍ਰੀ ਦੇਣ ਦੀ ਬਜਾਏ ਸਸਤੀ ਦਿੱਤੀ ਜਾਂਦੀ ਤਾਂ ਬਹੁਤ ਵਧੀਆ ਸੀ। ਤੇ ਇੱਥੇ ਤਾਂ ਹੁਣ ਇਹਨਾਂ ਨੇ ਕੀ ਕੀਤਾ ਕਿ ਬਿਜਲੀ ਜਿਹੜੀ ਉਹ ਉਵੇਂ ਚੱਲ ਰਹੀ ਹੈ, ਪਰ ਜਿਹੜੇ ਦੂਜੇ ਲੋਕ ਨੇ ਸੱਤ ਕਿਲੋ ਵਾਟ ਵਾਲੇ, ਉਹਨਾਂ ਦੇ ਉੱਪਰ ਇਸ ਬਿਜਲੀ ਦਾ ਨਜਾਇਜ਼ ਬੋਝ ਲੋਕਾਂ ਤੇ ਹੀ ਪਾ ਦਿੱਤਾ। ਜਾਣੀ ਇਹ ਗੱਲ ਸਮਝਣ ਵਾਲੀ ਹੈ ਡਾਕਟਰ ਸਾਹਿਬ, ਇੱਕ ਲੋਕਾਂ ਨੂੰ ਬਿਜਲੀ ਦਿੱਤੀ ਤੁਸੀਂ ਫ੍ਰੀ, ਉਹਨਾਂ ਦਾ ਬੋਝ ਤੁਸੀਂ ਲੋਕਾਂ ਤੇ ਹੀ ਦੂਜੇ ਪਾਸੇ ਜਿਹੜਾ ਉਹ ਪਾ ਦਿੱਤਾ, ਹਾਲਾਂਕਿ ਸਾਰਿਆਂ ਤੇ ਹੀ ਬੋਝ ਪਿਆ, ਤੇ ਫਾਇਦਾ ਤੁਸੀਂ ਆਪਣਾ ਸਿਆਸੀ ਲੈਣਾ, ਤੇ ਉਧਰ ਪੈਟਰੋਲ ਡੀਜ਼ਲ ਦਾ ਵੀ ਰੇਟ ਵਧਾ ਦਿੱਤਾ ਜਦ ਕਿ ਘਟਾਉਣਾ ਚਾਹੀਦਾ ਸੀ। ਕਿਵੇਂ ਦੇਖਦੇ ਹੋ ਜਿਹੜਾ ਨਜਾਇਜ਼ ਕੀਤਾ ਜਾ ਰਿਹਾ ਕੰਮ?
ਦੇਖੋ ਸੁਖਵਿੰਦਰ ਜੀ, ਜਦ ਦੀ ਵੀ ਸਰਕਾਰ ਬਣੀ ਆਪਾਂ ਸੁਣਦੇ ਆ ਰਹੇ ਹਾਂ, ਚੀਮਾ ਸਾਹਿਬ ਤਾਂ ਬਹੁਤ ਕਹਿੰਦੇ ਨੇ, ਮਾਨ ਸਾਹਿਬ ਵੀ ਕਹਿੰਦੇ ਨੇ ਕਿ ਖਜ਼ਾਨਾ ਭਰਪੂਰ ਹੈ, ਸਾਡਾ ਦੂਜਿਆਂ ਦੀ ਤਰ੍ਹਾਂ ਖਜ਼ਾਨਾ ਖਾਲੀ ਨਹੀਂ ਹੈ। ਪਰ ਇਹ ਕਮਾਲ ਦੀ ਗੱਲ ਹੈ ਕਿ ਨਾਲੇ ਤਾਂ ਕਰਜ਼ਾ ਚੜ੍ਹੀ ਜਾ ਰਿਹਾ, ਨਾਲੇ ਖਜ਼ਾਨਾ ਭਰਪੂਰ ਹੈ, ਮਤਲਬ ਫਿਰ ਜਾਂਦਾ ਕਿੱਥੇ ਹੈ ਪੈਸਾ? ਮਤਲਬ ਲੱਖਾਂ ਕਰੋੜਾਂ ਦਾ ਜਿਹੜਾ ਕਰਜ਼ਾ ਚਾੜ੍ਹ ਕੇ ਪੰਜਾਬ ਦੇ ਸਿਰ ਤੇ ਤੁਸੀਂ ਮਤਲਬ ਆਪਣੀ ਮਸ਼ਹੂਰੀ ਕਰਦੇ ਫਿਰ ਰਹੇ ਹੋ, ਮੀਡੀਆ ਤੇ ਇੰਨਾ ਖਰਚ ਕਰ ਰਹੇ ਹੋ, ਪਰਸਨਲ ਸਿਕਿਉਰਿਟੀ ਤੇ ਇੰਨਾ ਖਰਚ ਕਰ ਰਹੇ ਹੋ, ਤੇ ਉਹ ਹੁਣ ਸੰਭਲ ਨਹੀਂ ਰਿਹਾ। ਦੇਖੋ ਤਨਖਾਹਾਂ, ਪੈਨਸ਼ਨਾਂ, ਬੁਰੀ ਹਾਲਤ ਹੋਈ ਹੋਈ ਹੈ, ਮਤਲਬ ਕੁਛ ਵੀ ਨਹੀਂ। ਕੱਲ੍ਹ ਆਪਣੇ ਜਿਹੜੇ ਲੀਡਰ ਆਫ ਆਪੋਜੀਸ਼ਨ ਨੇ ਉਹ ਵੀ ਕਹਿ ਰਹੇ ਸੀਗੇ, ਕਹਿੰਦੇ ਵੀ ਇਹਨਾਂ ਨੇ ਪੰਚਾਇਤਾਂ ਦਾ ਅਨਾਉਂਸ ਤਾਂ ਕਰਤਾ ਹੈ ਵੀ ਪੰਜ ਲੱਖ ਰੁਪਈਆ ਸਰਬਸੰਮਤੀ ਵਾਲੇ ਨੂੰ ਦੇਵਾਂਗੇ, ਪੈਸਾ ਕਿੱਥੇ ਦੇਣ ਦੇ ਲਈ? ਸੋ ਇਹ ਜਿਹੜੀ ਗੱਲ ਹੈ ਆਪਣੇ ਆਪ ਦੇ ਵਿੱਚ, ਕੱਲ੍ਹ ਜੇ ਸੈਸ਼ਨ ਖਤਮ ਹੋਇਆ, ਸੈਸ਼ਨ 'ਚ ਲਿਆਉਂਦੇ, ਉੱਥੇ ਡਿਸਕਸ਼ਨ ਕਰਦੇ, ਸਾਰਿਆਂ ਨੂੰ ਦੱਸਦੇ, ਜੇ ਨੀਅਤ ਸਾਫ਼ ਸੀਗੀ ਉੱਥੇ ਦੱਸਦੇ ਕਿ ਭਾਈ ਖਜ਼ਾਨਾ ਭਰਿਆ ਨਹੀਂ ਹੋਇਆ, ਖਾਲੀ ਹੈ, ਸਾਨੂੰ ਹੋਰ ਰੈਵਨਿਊ ਦੀ ਜ਼ਰੂਰਤ ਹੈ। ਤੇ ਉਹ ਤੋਂ ਉੱਪਰ ਦੀ ਬਜਾਏ, ਮਤਲਬ ਦੱਸਣ ਦੀ ਬਜਾਏ ਕਿ ਅਸੀਂ ਭਾਈ ਜਿਹੜਾ ਵਾਅਦਾ ਸੀ ਕੀਤਾ ਹੋਇਆ ਉਹ ਤੋਂ ਅਸੀਂ ਮੁੱਕਰ ਰਹੇ ਹਾਂ, ਉਹਦੀ ਬਜਾਏ ਚੀਮਾ ਸਾਹਿਬ ਕਹਿ ਰਹੇ ਨੇ ਕਿ ਜੀ ਸਾਨੂੰ ਵੱਡਾ ਰੈਵਨਿਊ ਆਊ, ਬਹੁਤ ਪ੍ਰਾਪਤੀ ਹੋਊਗੀ ਇਹਦੇ ਵਿੱਚੋਂ, ਇਕਾਹਠ ਪੈਸੇ ਅਸੀਂ ਉੱਧਰ ਕਰ ਰਹੇ ਹਾਂ, ਬਾਨਵੇਂ ਉੱਧਰ ਕਰ ਰਹੇ ਹਾਂ, ਬਿਜਲੀ ਦੀ ਤਿੰਨ ਰੁਪਈਏ ਯੂਨਿਟ ਦੇ ਪਿੱਛੇ ਜਿਹੜੀ ਸੀ ਉਹ ਘਟਾ ਰਹੇ ਹਾਂ। ਆਖਰਕਾਰ ਸੁਖਵਿੰਦਰ ਜੀ ਦੇਖੋ, ਪੋਲੀਟੀਸ਼ੀਅਨਾਂ ਦੀ ਜੇਬ ਚੋਂ ਤਾਂ ਕਦੇ ਵੀ ਕੁਛ ਨਹੀਂ ਜਾਂਦਾ, ਬੋਝ ਤਾਂ ਉਹ ਆਪਣੇ ਤੇ ਹੀ ਪੈਣਾ ਹੁੰਦਾ। ਉਹ ਮਤਲਬ ਹੁਣ ਜਿਹੜੇ ਜ਼ਿਆਦਾ ਵੱਧ ਵਾਟ ਵਾਲੇ ਨੇ ਉਹਨਾਂ ਦੇ ਉੱਪਰ ਉਹ ਵਜਨ ਪੈ ਜਾਊਗਾ ਉਸ ਤਰੀਕੇ ਦੇ ਨਾਲ। ਔਰ P S P C L ਦੀ ਪਹਿਲਾਂ ਵੀ ਜੋ ਮਤਲਬ ਵਿੱਤੀ ਹਾਲਤ ਹੈ, ਆਪਾਂ ਨੂੰ ਪਤਾ ਹੈ ਕਿੰਨੀ ਵਾਰ ਉਹਦੇ ਸਾਹਮਣੇ ਆ ਚੁੱਕੀ ਹੈ ਉਹ ਚੀਜ਼। ਹਰ ਸੰਸਥਾ ਜਿਹੜੀ ਉਹ ਡਗਮਗਾ ਰਹੀ ਹੈ, ਬੁਰੀ ਹਾਲਤ ਹੈ, ਪਰ ਮੰਨਦੇ ਨਹੀਂ। ਮੈਂ
ਹੂੰ
ਸੁਣਦੇ ਕੁਛ ਆ, ਕਹਿੰਦੇ ਕੁਛ ਆ। ਰਸ਼ੀਆ ਦੇ ਵਿੱਚ ਨਾ ਇੱਕ ਬਹੁਤ ਹੋਰ ਜੋਕ ਹੋਇਆ ਸੀਗਾ ਜਦੋਂ ਰਸ਼ੀਆ ਦਾ ਰੈਵੋਲੂਸ਼ਨ ਹੋਇਆ ਨਾ, ਉਸ ਟਾਈਮ ਇੱਕ ਬੰਦਾ ਉੱਥੇ ਗਿਆ, ਉਹ ਕਿਸੇ ਉਹ ਕਹਿੰਦਾ ਯਾਰ ਮੈਨੂੰ ਕੋਈ ਈ ਐਨ ਟੀ ਸਪੈਸ਼ਲਿਸਟ ਨੂੰ ਮਿਲਾਓ। ਉਹ ਕਹਿੰਦੇ ਸਾਡੇ ਤਾਂ ਈ ਐਨ ਟੀ ਸਪੈਸ਼ਲਿਸਟ ਹੁੰਦਾ ਹੀ ਨਹੀਂ, ਸਾਡੇ ਤਾਂ ਗੋਡਿਆਂ ਦਾ ਡਾਕਟਰ ਹੈ, ਢਿੱਡ ਦਾ ਡਾਕਟਰ ਹੈ, ਤੂੰ ਦੱਸ ਤੇਰੀ ਤਕਲੀਫ ਕੀ ਹੈ? ਉਹ ਕਹਿੰਦਾ ਯਾਰ ਤਕਲੀਫ ਮੈਨੂੰ ਇਹ ਹੈ ਵੀ ਮੈਨੂੰ ਦਿਖਦਾ ਕੁਛ ਹੋਰ ਹੈ, ਸੁਣਦਾ ਕੁਛ ਹੋਰ ਹੈ। ਮਤਲਬ ਉਹੀ ਹਾਲਤ ਪੰਜਾਬ ਦੀ ਹੈ ਵੀ ਜਦੋਂ ਗਰਾਊਂਡ ਲੈਵਲ 'ਤੇ ਰਿਐਲਿਟੀ ਦੇਖਦੇ ਹਾਂ ਉਹ ਤਾਂ ਕੁਛ ਹੋਰ ਹੈ, ਜੋ ਮੀਡੀਆ ਰਾਹੀਂ ਸੁਣਾਇਆ ਜਾਂਦਾ ਹੈ, ਪੇਸ਼ ਕੀਤਾ ਜਾਂਦਾ ਹੈ ਕਿ ਜੀ ਖਜ਼ਾਨੇ ਭਰਪੂਰ ਨੇ, ਰੰਗਲਾ ਬਣ ਗਿਆ, ਜੇ ਹੋ ਗਿਆ, ਉਹ ਹੋ ਗਿਆ, ਗਰਾਊਂਡ ਲੈਵਲ 'ਤੇ ਉੱਪਰ ਰਿਐਲਿਟੀ ਹੁਣ ਸਾਹਮਣੇ ਆਉਣੀ ਸ਼ੁਰੂ ਹੋ ਗਈ ਹੈ। ਮਤਲਬ ਹੁਣ ਆਪ ਹੀ ਜਿਹੜੇ ਆਪਣੇ ਵਾਅਦੇ ਕੀਤੇ ਹੋਏ ਸੀ ਉਹ ਵਾਪਸ ਲੈਣੇ ਪੈ ਰਹੇ ਨੇ। ਪਰ ਕਮ ਸੇ ਕਮ ਇੰਨੀ ਡੀਸੈਂਸੀ ਤਾਂ ਚਾਹੀਦੀ ਹੈ ਕਿ ਉਹ ਕਮ ਸੇ ਕਮ ਇਹ ਦੱਸਣ ਕਿ ਭਾਈ ਹਾਲਾਤ ਸਾਤੋਂ ਨਹੀਂ ਕੰਟਰੋਲ ਹੋ ਰਹੇ, ਇਕਨੋਮਿਕ ਪੋਜੀਸ਼ਨ ਬਹੁਤ ਮਾੜੀ ਹੈ, ਅਸੀਂ ਐਵੇਂ ਝੂਠ ਮਾਰ ਰਹੇ ਹਾਂ ਕਿ ਖਜ਼ਾਨਾ ਭਰਿਆ ਹੋਇਆ, ਐਸੀ ਕੋਈ ਗੱਲ ਨਹੀਂ ਹੈ, ਖਰਚੇ ਵੱਧ ਗਏ ਨੇ, ਸਾਡੇ ਕੋਲ ਉਨੀ ਇਨਕਮ ਨਹੀਂ ਹੈ, ਕੇਂਦਰੀ ਸਰਕਾਰ ਨੇ ਸਾਨੂੰ ਪੈਸੇ ਨਹੀਂ ਦਿੱਤੇ। ਮਤਲਬ ਸਾਰੀ ਸਾਰੀ ਵਾਈਟ ਪੇਪਰ ਰੱਖਣਾ ਚਾਹੀਦਾ ਸੀ ਇਹਦੇ ਵਿੱਚ ਸਾਹਮਣੇ ਲਿਆ ਕੇ ਕਿ ਆਹ ਹਾਲਾਤ ਹੈ ਸਾਡੀ ਇਕਨੋਮਿਕ ਜਾਂ ਵਿੱਤੀ ਹਾਲਤ ਇਹ ਹੈ। ਅੱਛਾ, ਸੈਸ਼ਨ 'ਚ ਕੋਈ ਗੱਲ ਨਹੀਂ ਹੋਈ, ਜਿਉਂ ਹੀ ਸੈਸ਼ਨ ਖਤਮ ਹੋਇਆ ਉਹ ਤੋਂ ਬਾਅਦ ਦੇ ਵਿੱਚ ਮਤਲਬ ਇਹ ਡੰਕੇ ਵਜਾ ਦਿੱਤੇ ਨੇ ਕਿ ਜੀ ਅਸੀਂ ਆਹ ਕਰ ਰਹੇ ਹਾਂ, ਔਰ ਬੜਾ ਚ- ਇਸ ਤਰ੍ਹਾਂ ਪੇਸ਼ ਕੀਤਾ ਜਾ ਰਿਹਾ ਜਿਵੇਂ ਬਹੁਤ ਚੰਗਾ ਕੰਮ ਕਰ ਰਹੇ ਨੇ, ਵੀ ਲੋਕਾਂ ਨੂੰ ਬੜੀ ਅਸੀਂ ਰਿਆਇਤ ਦੇ ਰਹੇ ਹਾਂ ਆਪਣੇ ਆਪ ਦੇ ਵਿੱਚ। ਮਤਲਬ ਬਿਲਕੁਲ ਠੀਕ ਹੈ ਤੁਹਾਡੀ ਗੱਲ ਕਿ ਹੈਲਥ ਦੇ ਉੱਪਰ ਤੇ ਐਜੂਕੇਸ਼ਨ ਤੇ ਖਰਚਣ ਦੀ ਬਜਾਏ ਖਰਚਾ ਤਾਂ ਨੋਨ ਪ੍ਰੋਡਕਟਿਵ ਚੀਜ਼ਾਂ ਤੇ ਹੋ ਰਿਹਾ, ਵੀ ਆਈ ਪੀ ਕਲਚਰ ਤੇ, ਜਿਹਦੇ ਖਿਲਾਫ ਇਲੈਕਸ਼ਨਾਂ ਲੜ ਕੇ ਆਏ ਸੀ, ਪਰ ਖਰਚਾ ਤਾਂ ਉਹਨਾਂ ਚੀਜ਼ਾਂ ਦੇ ਉੱਪਰ ਹੋ ਰਿਹਾ ਜਿਹੜੀਆਂ ਬਿਲਕੁਲ ਮਤਲਬ ਜਿਹਨਾਂ ਦੀ ਜ਼ਰੂਰਤ ਨਹੀਂ ਹੈ। ਹਰ ਖੰਭੇ ਦੇ ਉੱਪਰ ਸੀ ਐਮ ਦਾ ਚਿਹਰਾ ਲਟਕਣਾ ਕੋਈ ਜ਼ਰੂਰੀ ਨਹੀਂ ਹੈ, ਇਹ ਤੋਂ ਬਿਨਾਂ ਪੰਜਾਬ ਸਾਰ ਸਕਦਾ ਬਹੁਤ। ਮਤਲਬ ਕੋਈ ਕੋਈ ਜਗ੍ਹਾ ਜਿਹੜੀਆਂ ਜਿਹੜੀਆਂ ਚੀਜ਼ਾਂ ਬਾਰੇ ਖੁਦ ਬੋਲਦੇ ਸੀਗੇ, ਉਹ ਮਾਈ ਭਾਗੋ ਸਕੀਮ ਦੇ ਤਹਿਤ ਬਾਦਲ ਸਾਹਿਬ ਦੀਆਂ ਸੀ ਸਾਈਕਲਾਂ ਤੇ, ਉਹ ਵੀ ਬੜੀ ਮਾੜੀ ਗੱਲ ਸੀ ਵੈਸੇ, ਪਰ ਉਹਦੇ ਤੇ ਕਿੰਨਾ ਤਵਾ ਲਾਇਆ। ਪਰ ਹੁਣ ਮੇਰਾ ਖਿਆਲ ਹੈ ਵੀ ਉਹ ਤਾਂ ਗੱਲੇ ਹੀ ਕੁਛ ਨਹੀਂ, ਸਾਈਕਲਾਂ ਦਾ ਤਾਂ ਰਹਿ ਹੀ ਨਹੀਂ ਗਿਆ ਹੁਣ ਤਾਂ, ਕੋਈ ਟੋਇਲਟ, ਕੋਈ ਬਾਥਰੂਮ, ਕੋਈ ਖੰਭਾ, ਕੋਈ ਬਚਿਆ ਨਹੀਂ ਹੋਇਆ। ਉਹ ਖਰਚਾ ਆਖਰ ਕਿੱਥੋਂ ਆਉਂਦਾ ਹੈ, ਕੌਣ ਕਰਦਾ ਉਹ ਖਰਚਾ? ਪਰ ਜਿਹੜੇ ਵੱਡੇ ਵੱਡੇ ਕਾਫਲੇ ਮੰਤਰੀਆਂ ਦੇ ਪਿ- ਅੱਗੇ ਪਿੱਛੇ ਪੁਲਿਸ ਦੇ, ਫਾਇਰ ਬ੍ਰਿਗੇਡ ਤੋਂ ਲੈ ਕੇ ਮਤਲਬ ਕਿੱਥੇ ਕਿੱਥੇ ਤੱਕ ਗੱਲਾਂ ਪਹੁੰਚ ਗਈਆਂ ਨੇ। ਔਰ ਹੈਲੀਕਾਪਟਰ ਸਾਡੇ ਉੱਡਦੇ ਨੇ, ਮਤਲਬ ਇਲੈਕਸ਼ਨਾਂ ਦੂਜੇ ਸੂਬਿਆਂ ਦੀਆਂ ਹੁੰਦੀਆਂ ਨੇ, ਹੈਲੀਕਾਪਟਰ ਸਾਡੀ ਕੋਸਟ ਤੇ, ਤੇਲ ਸਾਡਿਓਂ ਪੈਂਦਾ ਇੱਥੇ। ਮਤਲਬ ਉਹਨਾਂ ਖਰਚਿਆਂ ਨੂੰ ਘਟਾਓ ਔਰ ਦੱਸੋ ਲੋਕਾਂ ਨੂੰ ਕਿ ਅਸੀਂ ਭਾਈ ਇਹਨਾਂ ਗੱਲਾਂ ਤੇ ਸਾਡਾ ਖਰਚਾ ਬਹੁਤ ਜ਼ਿਆਦਾ ਹੋ ਰਿਹਾ ਹੈ, ਇਹ ਅਸੀਂ ਘੱਟ ਕਰ ਰਹੇ ਹਾਂ, ਇਹਦੇ ਕਰਕੇ ਸਾਨੂੰ ਆਹ ਦੂਜੇ ਪਾਸਿਓਂ ਬੈਨੀਫਿਟ ਹੋ ਰਿਹਾ ਹੈ। ਮਤਲਬ ਲੋਕਾਂ ਤੇ ਵਜਨ ਪਾ ਕੇ ਉਹਨਾਂ ਨੂੰ ਵਧਾਈਆਂ ਦੇ ਰਹੇ ਨੇ ਕਿ ਜੀ ਬਹੁਤ ਰੈਵਨਿਊ ਆਊਗਾ, ਬੜਾ ਫਾਇਦਾ ਹੋਊਗਾ। ਮਤਲਬ ਜੇਬਾਂ ਉਹਨਾਂ ਦੀਆਂ ਕੱਟੀਆਂ ਜਾਣੀਆਂ ਨੇ, ਜਿਹੜਾ ਜਿਹੜਾ ਗਰੀਬ ਬੰਦਾ ਹੈ ਸਕੂਟਰ ਮੋਟਰਸਾਈਕਲ ਵਾਲਾ, ਪਹਿਲਾਂ ਹੀ ਪਹਿਲਾਂ ਹੀ ਤੜਫ ਰਹੇ ਨੇ ਲੋਕ ਤਾਂ ਬਹੁਤ ਜ਼ਿਆਦਾ। ਸੋ ਇਹ ਮੇਰਾ ਖਿਆਲ ਇਹ ਹੈ ਵੀ ਵੀ ਰੰਗਲਾ ਪੰਜਾਬ ਦਾ ਜਿਹੜਾ ਸੁਪਨਾ ਸੀ ਉਹ ਕੰਗਲਾ ਪੰਜਾਬ ਦੇ ਵਿੱਚ ਬਦਲਦਾ ਜਾ ਰਿਹਾ।
ਇਹ ਜਿਹੜੇ ਇਹਨਾਂ ਦਾ ਝੂਠ ਆ ਉਹ ਫੜਿਆ ਜਾ ਰਿਹਾ। ਔਰ ਅਸੀਂ ਵਾਰ-ਵਾਰ ਇਹ ਗੱਲ ਕਹਿ ਰਹੇ ਸੀ ਕਿ ਅੱਜ ਨਹੀਂ ਤਾਂ ਕੱਲ ਇਹ ਕੰਮ ਕਰਨਾ ਹੀ ਪੈਣਾ ਹੈ, ਪਰ ਇਹਨਾਂ ਨੇ ਇੱਥੇ ਵੀ ਡਾਕਟਰ ਸਾਹਿਬ ਹਾਲੇ ਗਲਤ ਕਰ ਲਿਆ। ਕੁਝ ਲੋਕਾਂ ਦਾ ਬੋਝ ਦੂਜੇ ਹੀ ਕੁਝ ਲੋਕਾਂ ਤੇ ਪਾ ਦਿੱਤਾ। ਉਹਨਾਂ ਦਾ ਕੀ ਕਸੂਰ ਹੈ? ਮਤਲਬ ਸੱਤਾ ਤੁਸੀਂ ਭੋਗਣੀ ਹੈ ਤੇ ਇੱਕ ਲੋਕਾਂ ਨੂੰ ਤੁਸੀਂ ਫ੍ਰੀ ਸਹੂਲਤਾਂ ਦਿਓ ਤੇ ਉਹ ਵੀ ਗਲਤ ਤਰੀਕੇ ਦੇ ਨਾਲ, ਔਰ ਉਹਨਾਂ ਦਾ ਬੋਝ ਜਿਹੜਾ ਉਹ ਦੂਜੇ ਲੋਕਾਂ ਤੇ ਤੁਸੀਂ ਪਾ ਦੋ ਔਰ ਸੱਤਾ ਦੇ ਨਜ਼ਾਰੇ ਜਿਹੜੇ ਤੁਸੀਂ ਲਓ। ਇਹ ਇਹ ਜਿਹੜੀ ਗੱਲ ਮੈਨੂੰ ਲੱਗਦਾ ਹੋਣੀ ਨਹੀਂ ਚਾਹੀਦੀ। ਇਹ ਸਰਕਾਰ ਨੂੰ ਜਲਦ ਤੋਂ ਜਲਦ ਇਹਦੇ ਬਾਰੇ ਸੋਚਣਾ ਚਾਹੀਦਾ। ਔਰ ਫਿਰ ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਫ੍ਰੀ ਨਹੀਂ ਹੋਣਾ ਚਾਹੀਦਾ, ਸਸਤਾ ਇਹ ਤੋਂ ਮੈਂ ਮੈਂ ਕਹਿ ਸਕਦਾ ਵੀ ਸਸਤਾ ਹੋ ਜਾਣਾ ਚਾਹੀਦਾ। ਸਿੱਖਿਆ ਤੇ ਜਿਹੜੀ ਸਿਹਤ ਹੈ ਉੱਥੇ ਜਿਹੜਾ ਉਹ ਫ੍ਰੀ ਜ਼ਰੂਰ ਹੋਣਾ ਚਾਹੀਦਾ, ਪਰ ਇੱਥੇ ਨਹੀਂ ਸੀ ਫ੍ਰੀ ਹੋਣਾ ਜਾਣਾ ਚਾਹੀਦਾ। ਪਰ ਇਹ ਆਪਦੇ ਨਜ਼ਾਰਿਆਂ ਦੇ ਵਾਸਤੇ ਲੋਕਾਂ ਦਾ ਬੋਝ ਲੋਕਾਂ ਤੇ ਜਿਹੜਾ ਉਹ ਪਾਈ ਜਾਂਦੇ ਆ। ਹਾਲਾਂਕਿ ਅਸੀਂ ਅੱਗੇ ਵੀ ਬਹੁਤ ਵਾਰੀ ਦੱਸ ਚੁੱਕੇ ਹਾਂ ਕਿ ਫ੍ਰੀ ਕੁਝ ਵੀ ਨਹੀਂ ਹੈ ਦੁਨੀਆ ਦੇ ਵਿੱਚ। ਇਹ ਸਰਕਾਰਾਂ ਜਿਹੜਾ ਆਪਾਂ ਨੂੰ ਕੁਝ ਦੇ ਰਹੀਆਂ ਨੇ ਉਹ ਵੀ ਆਪਣੇ ਹੀ ਪੈਸੇ ਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਦਿੱਤਾ ਟੈਕਸ ਹੈ। ਜ਼ਰੂਰੀ ਨਹੀਂ ਕਿ ਤੁਸੀਂ ਵੱਧ ਕਮਾਉਂਦੇ ਹੋ ਉਹੀ ਟੈਕਸ ਹੈ, ਤੁਸੀਂ ਸੀਖਾਂ ਦੀ ਡੱਬੀ ਵੀ ਖਰੀਦਦੇ ਹੋ ਉਹ ਤੇ ਵੀ ਟੈਕਸ ਜਿਹੜਾ ਉਹ ਜਾਂਦਾ ਹੈ। ਇਸ ਕਰਕੇ ਹਰ ਤਰੀਕੇ ਦੇ ਨਾਲ ਲੋਕਾਂ ਤੇ ਹੀ ਬੋਝ ਪਾਇਆ ਜਾ ਰਿਹਾ ਹੈ ਔਰ ਕਹਿ ਆਪਾਂ ਨੂੰ ਇਹ ਫ੍ਰੀ ਰਹੇ ਨੇ ਤੇ ਬੋਝ ਆਪਣੇ ਤੇ ਪਾ ਕੇ ਨਜ਼ਾਰੇ ਜਿਹੜੇ ਸੱਤਾ ਦੇ ਆਪ ਲਈ ਜਾਂਦੇ ਆ। ਚਲੋ ਡਾਕਟਰ ਸਾਹਿਬ, ਅਗਲੀ ਖਬਰ ਵੀ ਬੜੀ ਅਹਿਮ ਹੈ। ਹਾਈ ਕੋਰਟ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦਾ ਮਸਲਾ ਜਿਹੜਾ ਉਹ ਚੱਲ ਰਿਹਾ ਸੀ ਔਰ ਪੰਜ ਨੌ ਅੱਜ ਤਰੀਕ ਸੀਗੀ। ਪਿਛਲੀ ਪੇਸ਼ੀ ਦੇ ਉੱਪਰ, ਪਿਛਲੀ ਸੁਣਵਾਈ ਦੇ ਉੱਪਰ ਹਾਈ ਕੋਰਟ ਨੇ ਉਹ ਰਿਪੋਰਟ ਖੋਲੀ ਸੀ ਜਿਹਦੇ ਵਿੱਚ ਖੁਲਾਸਾ ਹੋਇਆ ਕਿ ਅਫਸਰਾਂ ਨੇ ਖਰੜ ਸੀਆਈਏ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ। ਐਸਪੀ ਨੇ ਕਹਿੰਦੇ ਕਿ ਆਪਣਾ ਫੋਨ ਦਿੱਤਾ ਔਰ ਉਸ ਫੋਨ ਤੋਂ ਜਿਹੜੀ ਉਹ ਇੰਟਰਵਿਊ ਕਰਵਾਈ ਗਈ। ਕੁਝ ਹੋਰ ਅਧਿਕਾਰੀ ਵੀ ਕਹਿੰਦੇ ਮੌਕੇ ਤੇ ਮੌਜੂਦ ਸੀ ਔਰ ਅੱਜ ਉਹਨਾਂ ਦੇ ਉੱਪਰ ਉਮੀਦ ਸੀਗੀ ਕਿ ਸ਼ਾਇਦ ਤੱਕ ਨਾਮ ਉਜਾਗਰ ਹੋ ਜਾਣਗੇ। ਨਾਮ ਤਾਂ ਉਜਾਗਰ ਹਾਲੇ ਨਹੀਂ ਹੋਏ, ਪਰ ਡਾਕਟਰ ਸਾਹਿਬ ਇਹ ਜ਼ਰੂਰ ਆ ਕਹਿੰਦੇ ਕਿ ਚੀਫ ਸੈਕਟਰੀ ਨੂੰ ਤਲਬ ਜਿਹੜਾ ਉਹ ਕਰ ਲਿਆ ਜੈਮਰ ਦੇ ਮੁੱਦੇ ਤੇ। ਕੀ ਕੁਝ ਅੰਦਰ ਹੋਇਆ ਜੀ ਉੱਥੇ?
ਦੇਖੋ ਜੀ, ਜੋ ਖਬਰਾਂ ਆ ਰਹੀਆਂ ਨੇ, ਜੋ ਇਨਫੋਰਮੇਸ਼ਨ ਮਿਲੀ ਹੈ, ਉਹ ਇਹੀ ਹੈ ਕਿ ਮਤਲਬ ਹਾਈ ਕੋਰਟ ਨੇ ਪੁੱਛਿਆ ਕਿ ਮਤਲਬ ਤੁਸੀਂ ਜੈਮਰ ਜਿਹੜੇ ਲਗਾਉਣੇ ਸੀ ਉਹਨਾਂ ਦਾ ਕੀ ਬਣਿਆ, ਤਾਂ ਸਰਕਾਰੀ ਧਿਰ ਦਾ ਜਿਹੜਾ ਵਕੀਲ ਹੈ ਉਹਨੇ ਜਵਾਬ ਦਿੱਤਾ ਜੀ ਕਿ ਉਹਦੇ 'ਚ ਤਾਂ ਮਤਲਬ ਟੈਂਡਰ ਦੇਣੇ ਹੁੰਦੇ ਨੇ, ਪ੍ਰਕਿਰਿਆ ਹੁੰਦੀ ਹੈ, ਉਹਦਾ ਇੱਕ ਪ੍ਰੋਸੀਜਰ ਹੈ। ਮਤਲਬ ਉਹਨੇ ਇੱਦਾਂ ਬਣਾ ਦਿੱਤਾ ਵੀ ਜੈਮਰ ਲਾਉਣਾ ਜਿਵੇਂ ਭਾਖੜਾ ਡੈਮ ਬਣਾਉਣ ਦੇ ਬਰਾਬਰ ਹੁੰਦਾ ਹੈ। ਤੇ ਹਾਈ ਕੋਰਟ ਨੇ ਮਤਲਬ ਚੀਫ ਸੈਕਟਰੀ ਨੂੰ ਤਲਬ ਕਰ ਲਿਆ। ਉਹਨਾਂ ਨੇ ਕਿਹਾ ਕਿ ਮਤਲਬ ਉਹ ਆਨਲਾਈਨ ਉਹਨਾਂ ਨੂੰ ਲਓ ਤੇ ਗੱਲ ਕਰੋ। ਉਹ ਕਿਤੇ ਕਿਸਾਨਾਂ ਦੇ ਨਾਲ ਮੀਟਿੰਗ ਦੇ ਵਿੱਚ ਸ਼ਾਮਲ ਸੀਗੇ ਤੇ ਕੱਲ੍ਹ ਸਵੇਰ ਦੀ ਮੇਰਾ ਖਿਆਲ ਹੈ ਉਹਨਾਂ ਨੇ ਟਾਈਮ ਰੱਖ ਦਿੱਤਾ ਉਸ ਚੀਜ਼ ਦੇ ਉੱਪਰ, ਤਾਂ ਕਿ ਸਰਕਾਰ ਅਥਾਰਟੇਟਿਵ ਤਰੀਕੇ ਤੇ ਜਵਾਬ ਦੇਵੇ ਕਿ ਆਖਰ ਜੈਮਰ ਕਿਉਂ ਨਹੀਂ ਲੱਗ ਸਕੇ, ਕੀ ਕਾਰਨ ਹੈ, ਅੜਿੱਕਾ ਕੀ ਹੈ, ਵਜ੍ਹਾ ਕੀ ਹੈ ਉਹਦੀ। ਪਰ ਮੈਨੂੰ ਲੱਗਦਾ ਵੀ ਵਜ੍ਹਾ ਘੁੰਮ ਫਿਰ ਕੇ ਇੱਕੋ ਹੀ ਆ ਜਾਂਦੀ ਹੈ ਕਿ ਜਿੱਥੇ ਲਾਰੈਂਸ ਬਿਸ਼ਨੋਈ ਦਾ ਨਾਂ ਆਉਂਦਾ ਹੈ ਤਾਂ ਸਰ ਸਾਰੀ ਸਰਕਾਰ ਦੇ ਮੂੰਹ 'ਚ ਘੁੰਗਣੀਆਂ ਪੈ ਜਾਂਦੀਆਂ ਨੇ। ਵਿਧਾਨ ਸਭਾ 'ਚ ਵੀ ਆਪਾਂ ਨੇ ਦੇਖਿਆ ਕਿ ਫਟਾਫਟ ਉਹ ਕਹਿਣ ਲੱਗੇ ਜੀ ਨਹੀਂ ਨਹੀਂ ਉਹ ਤਾਂ ਸਬ ਜੁਡਿਸ ਹੈ ਜੀ ਮਾਮਲਾ, ਉਹ ਤਾਂ ਇਸ ਕਰਕੇ ਉਹਦੀ ਫਾਈਲ ਨਹੀਂ ਮੰਗੀ ਜਾ ਸਕਦੀ। ਮਤਲਬ ਇਹ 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 ਇੱਦਾਂ ਲੱਗਦਾ ਜਿਵੇਂ ਸਾਰੀ ਸਰਕਾਰ ਇਹਦੇ 'ਚ ਸ਼ਾਮਲ ਹੁੰਦੀ ਹੈ। ਮਤਲਬ ਕਿਉਂ ਇੰਨਾ ਡਰਦੇ ਨੇ? ਕਿਉਂ ਜਿਹੜੇ ਐਸ ਪੀ ਲੈਵਲ ਦੇ ਜਿਹੜੇ ਅਫਸਰ ਨੇ ਉਹ ਆਪਣੇ ਫੋਨ ਫੋਨ ਆਲੇ ਦੁਆਲੇ ਚੱਕੀ ਫਿਰਦੇ ਨੇ ਇੱਕ ਗੈਂਗਸਟਰ ਦੇ? ਕਿਉਂ ਮਤਲਬ ਹਰ ਗੱਲ ਦੇ ਉੱਪਰ ਹੀ ਉਹਨੂੰ ਢੱਕਣ ਦੇ ਹੀ ਲੱਗੇ ਰਹਿੰਦੇ ਨੇ? ਮਤਲਬ ਸਮਝ ਨਹੀਂ ਆਉਂਦੀ ਇਸ ਗੱਲ ਦੀ ਵੀ ਕੀ ਕੀ ਏਡੀ ਵੱਡੀ ਮਜਬੂਰੀ ਹੈ ਜਿਹੜੇ ਆਮ ਲੋਕਾਂ 'ਤੇ ਡਾਂਗਾਂ ਵਰ੍ਹਾਉਣ ਦੇ ਲਈ, ਆਮ ਲੋਕਾਂ 'ਤੇ ਲਾਠੀਆਂ ਚਲਾਉਣ ਦੇ ਲਈ ਮਿੰਟ ਲਾਉਂਦੇ ਨੇ, ਚਾਹੇ ਕਿਸਾਨ ਹੋਣ, ਮਜ਼ਦੂਰ ਹੋਣ, ਵਿਦਿਆਰਥੀ ਹੋਣ। ਮਤਲਬ ਇੱਕ ਗੈਂਗਸਟਰ ਦੇ ਲਈ ਸਰਕਾਰ ਦੇ ਹੱਥ ਕੰਬ ਰਹੇ ਨੇ ਹਰ ਗੱਲ ਦੇ ਉੱਪਰ। ਮਤਲਬ ਜੈਮਰ ਉਸ ਉਸ ਜੇਲ੍ਹ ਦੇ ਵਿੱਚ ਨਹੀਂ ਲੱਗ ਸਕਦੇ ਜਿੱਥੇ ਉਹ ਰਹਿ ਰਹੇ ਨੇ। ਸੀ ਆਈ ਏ ਦੇ ਤੁਹਾਡੇ ਸੈਂਟਰਾਂ ਦੇ ਵਿੱਚ ਮਤਲਬ ਤੁਸੀਂ ਇੰਟਰਵਿਊ ਉੱਥੇ ਸਟੂਡੀਓ ਬਣਾ ਕੇ ਦੇ ਦਿੰਦੇ ਹੋ ਤੁਸੀਂ। ਮਤਲਬ ਬਹੁਤ ਹੀ ਬਹੁਤ ਹੀ ਮਤਲਬ ਸ਼ੌਕਿੰਗ ਹੈ ਇਹ ਗੱਲ। ਮਤਲਬ ਸੁਣਦੇ ਰਹੇ ਹਾਂ ਕੁਝ ਬਾਹਰਲੇ ਜਿਹੜੇ ਮੁਲਕ ਸੀਗੇ ਜਿੱਥੇ ਗੈਂਗਿਜ਼ਮ ਬਹੁਤ ਹਾਈ ਰੈਂਕਿੰਗ ਹੋ ਗਿਆ ਸੀ, ਬਹੁਤ ਚੜ੍ਹ ਗਿਆ ਸੀ, ਇਸ ਲੈਵਲ ਦਾ ਕੰਮ ਤਾਂ ਉੱਥੇ ਵੀ ਨਹੀਂ ਹੋਇਆ ਕਿ ਪੁਲਿਸ ਜਾਂ ਮਤਲਬ ਐਡਮਿਨਿਸਟ੍ਰੇਸ਼ਨ ਬਿਲਕੁਲ ਸਬਮਿਟ ਹੀ ਕਰ ਦੇਵੇ ਕਿਸੇ ਦੇ ਅੱਗੇ। ਮਤਲਬ ਇਹ ਇਹ ਗੱਲ ਦੇ ਉੱਪਰ ਹੁਣ ਕੋਰਟ ਨੂੰ ਵਾਰ-ਵਾਰ ਮਤਲਬ ਸੰਮਨ ਕਰਨਾ ਪੈ ਰਿਹਾ, ਕੋਰਟ ਨੂੰ ਵਾਰ-ਵਾਰ ਪੁੱਛਣਾ ਪੈ ਰਿਹਾ, ਜਿਹੜਾ ਕਿ ਕੰਮ ਉਹਨਾਂ ਦਾ ਆਪਣਾ ਹੀ ਹੈ। ਕੋਰਟ ਤੱਕ ਤਾਂ ਗੱਲ ਜਾਣੀ ਨਹੀਂ ਸੀ ਚਾਹੀਦੀ, ਪਰ ਹਾਲਾਤ ਆਪਣੇ ਸਾਹਮਣੇ ਹੈ। ਤੁਸੀਂ ਦੇਖੋ ਸਿੱਧੂ ਮੂਸੇਵਾਲੇ ਦੇ ਕਤਲ ਨੂੰ ਮਤਲਬ ਕਿੰਨਾ ਸਮਾਂ ਹੋ ਗਿਆ, ਉਹਨਾਂ ਦੇ ਪੇਰੈਂਟਸ ਸਾਰੇ ਰਿਸ਼ਤੇਦਾਰ ਅੱਕ ਥੱਕ ਕੇ ਬਹਿ ਗਏ ਨੇ, ਹੁਣ ਕੋਈ ਇਨਸਾਫ ਨਹੀਂ ਉਹ 'ਚ ਮਿਲਣਾ। ਪਰ ਕਿੰਨਾ ਦਿਨ ਦਿਹਾੜੇ ਕਿੱਡਾ ਵੱਡੀ ਉਹ ਘਟਨਾ ਹੋਈ, ਕਿਸ ਤਰੀਕੇ ਦੇ ਨਾਲ ਉਹਨੂੰ ਮਤਲਬ ਦਬਾਇਆ ਗਿਆ, ਉਲਝਾਇਆ ਗਿਆ, ਫਿਰ ਜਿਹੜਾ ਉਹਦਾ ਸਾਥੀ ਸੀ ਉਹਨੂੰ ਭਜਾਇਆ ਗਿਆ, ਜਿਹੜੇ ਭਜਾਉਣ ਵਾਲੇ ਪੁਲਿਸ ਮੁਲਾਜ਼ਮ ਸੀ ਉਹ ਵੀ ਵਿੱਚ ਮਤਲਬ ਅਲਟੀਮੇਟ ਦਿਖੇ, ਮਤਲਬ ਸਮਾਈਲਾਂ ਐਕਸਚੇਂਜ ਹੁੰਦੀਆਂ, ਕਿੰਨਾ ਕੁਛ ਦੇਖ ਚੁੱਕਿਆ ਸਾਰਾ ਪੰਜਾਬ। ਪਰ ਸਰਕਾਰ ਕਿਹਨੂੰ ਇਹ ਜਤਾਉਣਾ ਚਾਹੁੰਦੀ ਹੈ ਕਿ ਅਸੀਂ ਨਿਰਪੱਖ ਹਾਂ ਜੀ, ਸਾਡੇ ਲਾਅ ਐਂਡ ਆਰਡਰ ਬਿਲਕੁਲ ਠੀਕ ਹੈ। ਮਤਲਬ ਸੋਚ ਕੇ ਕਈ ਵਾਰੀ ਨਾ ਸ਼ਰਮ ਆਉਂਦੀ ਹੈ ਕਿ ਪੰਜਾਬ ਪੁਲਿਸ ਐਡੀ ਸ਼ਕਤੀਵਾਨ ਪੁਲਿਸ, ਮਤਲਬ ਉਹ ਇੰਨੀ ਬੇਬਸ ਕਿਸ ਤਰ੍ਹਾਂ ਹੋ ਜਾਂਦੀ ਹੈ। ਸਰਕਾਰ ਜਿਹੜੀ ਇੰਨੀ ਦਬੰਗ ਹੈ, ਜਿਹੜੇ ਦੂਜਿਆਂ ਨੂੰ ਫਟਾਫਟ ਉਹਦੀਆਂ ਪਜਾਮੀਆਂ ਤੱਕ ਪਹੁੰਚ ਜਾਂਦੇ ਨੇ, ਇੱਥੇ ਨਹੀਂ ਕੋਈ ਕਿਸੇ ਦੀ ਜ਼ੁਬਾਨ ਖੁੱਲ੍ਹਦੀ। ਮਤਲਬ ਅਜੀਬ ਅਜੀਬ ਕਿਸਮ ਦੀ ਇਹ ਗੱਲ ਹੈ ਕਿ ਮਾਨ ਸਾਹਿਬ ਇਹਦੇ ਬਾਰੇ ਇੱਕ ਲਫ਼ਜ਼ ਨਹੀਂ ਬੋਲੇ, ਹੋਮ ਮਿਨਿਸਟਰ ਵੀ ਉਹੀ ਨੇ, ਮਤਲਬ ਕੋਈ ਪੁਲਿਸ ਦਾ ਕੋਈ
ਦੇ ਵੀ ਨਹੀਂ ਅੰਦਰ ਕੋਈ ਜਿਹੜਾ ਬੋਲੇ। ਬਾਰ-ਬਾਰ ਵਿਰੋਧੀ ਧਿਰ ਲੀਡਰ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਹੋਰਾਂ ਨੇ ਪ੍ਰਗਟ ਸਿੰਘ ਹੋਰਾਂ ਨੇ, ਬਹੁਤ ਸਾਰੇ ਲੋਕਾਂ ਨੇ ਇਹ ਤੇ ਸਵਾਲ ਪੁੱਛੇ, ਪਰ ਵਿਧਾਨ ਸਭਾ ਦੇ ਵਿੱਚ ਕਿਸੇ ਐਮਐਲਏ ਮੰਤਰੀ ਨੇ ਜਾਂ ਮੁੱਖ ਮੰਤਰੀ ਨੇ ਕੋਈ ਵੀ ਜਵਾਬ ਜਿਹੜਾ ਉਹ ਨਹੀਂ ਦਿੱਤਾ ਇਸ ਮਸਲੇ ਦੇ ਉੱਪਰ, ਨਾ ਬਾਹਰ ਨਾ ਅੰਦਰ।
ਨਹੀਂ। ਕੁੰਵਰ ਵਿਜੇ ਪ੍ਰਤਾਪ ਇਹਨਾਂ ਦੇ ਆਪਣੇ ਐਮਐਲਏ ਨੇ, ਉਹਨਾਂ ਨੇ ਅੱਜ ਨਹੀਂ, ਉਹਨਾਂ ਤੋਂ ਬਹੁਤ ਦੇਰ ਪਹਿਲਾਂ ਕਹਿ ਦਿੱਤਾ ਸੀ ਕਿ ਜੀ
ਆਪਣੇ ਚੈਨਲ ਦੇ ਉੱਪਰ ਹੀ ਉਹਨਾਂ ਦੀ ਇੰਟਰਵਿਊ ਹੋਈ ਸੀ ਔਰ ਇੰਟਰਵਿਊ ਹੋਣ ਤੋਂ ਕੁਝ ਦਿਨਾਂ ਬਾਅਦ ਹੀ ਉਹਨਾਂ ਨੇ ਕਹਿਤਾ ਸੀਗਾ ਕਿ ਇਹ ਪੰਜਾਬ ਦੀ ਹੋਈ ਇੰਟਰਵਿਊ ਹੈ, ਔਰ ਉਹਨਾਂ ਨੇ ਇਹ ਵੀ ਗੱਲ ਕਹੀ ਸੀ ਕਿ ਇੰਟਰਵਿਊ ਦੇ ਉੱਪਰ ਪਰਚਾ ਵੀ ਦਰਜ ਹੋਣਾ ਜਾਣਾ ਚਾਹੀਦਾ, ਪਰ ਨਹੀਂ ਕੀਤਾ।
ਆਪਣੇ ਚੈਨਲ ਤੇ ਉਹਨਾਂ ਨੇ ਹਾਂ ਮਤਲਬ ਅੱਜ ਤੱਕ
ਪਰ ਉਦੋਂ ਬਾਅਦ ਚੋਂ ਛੇ ਮਹੀਨਿਆਂ ਬਾਅਦ ਹਾਈ ਕੋਰਟ ਦੇ ਕਹੇ ਤੇ ਪਰਚਾ ਦਰਜ ਕਰਨਾ ਪਿਆ। ਕੁੰਵਰ ਹੋਣਾਂ ਦੀ ਜਿਹੜੀ ਸਲਾਹ ਸੀ ਉਹ ਮੰਨਣੀ ਪਈ।
ਨਹੀਂ, ਹੁਣ ਮਾਨ ਸਾਹਿਬ ਅੱਜ ਤੱਕ ਜਦ ਦੀ ਕੰਵਰ ਸਾਹਿਬ ਦੀ ਇੰਟਰਵਿਊ ਆਈ ਆ, ਅੱਜ ਤੱਕ ਇਸ ਮਸਲੇ ਦੇ ਉੱਪਰ ਬਿਲਕੁਲ ਚੁੱਪ ਨੇ ਉਹ ਹੋਮ ਮਿਨਿਸਟਰ ਨੇ, ਮਤਲਬ ਕੋਈ ਜ਼ਿਕਰ ਨਹੀਂ। ਯਾਰ ਕੋਰਟ ਨੂੰ ਵੀ ਮਤਲਬ ਕੋਰਟ ਨੂੰ ਵੀ ਕੋਆਪਰੇਟ ਨਹੀਂ ਕੀਤਾ ਜਾ ਰਿਹਾ ਉਸ ਤਰੀਕੇ ਦੇ ਨਾਲ। ਕੋਰਟ ਨੂੰ ਪੁੱਛਣਾ ਪੈ ਰਿਹਾ ਵੀ ਇਹ ਮੁਸ਼ਕਿਲ ਕੀ ਹੈ ਤੁਹਾਨੂੰ, ਕਿਉਂ ਨਹੀਂ ਤੁਸੀਂ ਜੈਮਰ ਲਾਉਂਦੇ? ਮਤਲਬ ਸੋਚ ਕੇ ਕਈ ਵਾਰੀ ਲੱਗਦਾ ਵੀ ਕਿੱਦਾਂ ਦੀ ਸਰਕਾਰ, ਉਹ ਕੋਈ ਸੈਂਸਿਟੀਵਿਟੀ ਕੋਈ ਕੋਈ ਇਸ ਗੱਲ ਦੀ ਹੈ ਹੀ ਨਹੀਂ। ਵੱਡਾ ਆਰਟਿਸਟ ਮਾਨ ਸਾਹਿਬ ਆ ਆਪ ਆਰਟਿਸਟ ਨੇ, ਔਰ ਮੈਜੋਰਟੀ ਇਹਨਾਂ ਚੋਂ ਜਿਹੜੇ ਇਹਦੇ ਐਮ ਐਲ ਏ ਨੇ ਉਹ ਐਂਟਰਟੇਨਮੈਂਟ ਇੰਡਸਟਰੀ ਚੋਂ ਆਏ ਨੇ, ਕੋਈ ਗਾਉਣ ਵਾਲਾ, ਕੋਈ ਨੱਚਣ ਵਾਲਾ, ਕੋਈ ਮਤਲਬ ਚੁਟਕਲੇ ਸੁਣਾਉਣ ਵਾਲਾ, ਸਾਰੇ ਇੱਦਾਂ ਦੇ ਨੇ। ਮਤਲਬ ਉਸ ਹੀ ਇੰਡਸਟਰੀ ਦੇ ਬੰਦੇ ਨੇ, ਉਸ ਇੰਡਸਟਰੀ ਦਾ ਉਹ ਇੱਕ ਬਹੁਤ ਵੱਡਾ ਮਤਲਬ ਕਲਾਕਾਰ ਦਿਨ ਦਿਹਾੜੇ ਮਾਰਿਆ ਗਿਆ। ਮਤਲਬ ਅੱਜ ਤੱਕ ਕੋਈ ਕੋਈ ਕਾਰਵਾਈ ਨਹੀਂ, ਕੁਛ ਨਹੀਂ ਹੈ, ਮਤਲਬ ਉਹਨੂੰ ਉਲਝਾਉਣ 'ਤੇ ਹੀ ਲੱਗੇ ਹੋਏ ਨੇ ਉਸ ਟਾਈਮ 'ਤੇ। ਔਰ ਜਦੋਂ ਬਿਲਕੁਲ ਤੱਥ ਸਾਹਮਣੇ ਆ ਜਾਂਦੇ ਨੇ, ਤੁਹਾਡੇ ਆਪਣੇ ਐਮ ਐਲ ਏ ਸਾਹਮਣੇ ਲਿਆਉਂਦੇ ਨੇ, ਉਦੋਂ ਤਾਂ ਕਮ ਸੇ ਕਮ ਤੁਸੀਂ ਬੋਲੋ, ਕੋਈ ਐਕਸ਼ਨ ਕਰੋ, ਕੋਈ ਜਵਾਬ ਦਿਓ ਲੋਕਾਂ ਨੂੰ। ਪਰ ਫਿਰ ਉਹ ਕਹਿੰਦੇ ਜੀ ਅਸੀਂ ਕੱਟੜ ਇਮਾਨਦਾਰ ਹਾਂ, ਅਸੀਂ ਤਾਂ ਬਿਲਕੁਲ ਹੀ ਸੱਚ ਦੇ ਪੁੱਤਰ ਹਾਂ, ਸਾਡੇ ਤੋਂ ਵੱਡਾ ਤਾਂ ਕੋਈ ਹੈ ਹੀ ਕੋਈ ਨਹੀਂ। ਮਤਲਬ ਸੋਚ ਕੇ ਕਈ ਵਾਰੀ ਡਰ ਲੱਗਦਾ ਹੈ ਕਿ ਲੇਖਾ ਕਿੱਥੇ ਦੇਣਗੇ ਆਖਰ ਇਹ ਲੋਕ।
ਬਿਲਕੁਲ। ਚਲੋ ਡਾਕਟਰ ਸਾਹਿਬ, ਤੁਸੀਂ ਪ੍ਰੋਗਰਾਮ ਦੇ ਵਿੱਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਸੁਖਵਿੰਦਰ ਜੀ, ਸਰੋਤਿਆਂ ਦਰਸ਼ਕਾਂ ਦਾ, ਮਾਨ ਸਾਹਿਬ ਦਾ, ਸਾਰੀ ਸਰਕਾਰ ਦਾ ਵੀ ਬਹੁਤ ਬਹੁਤ ਸ਼ੁਕਰੀਆ। Thank you.
ਚਲੋ, ਇਹ ਸਨ ਡਾਕਟਰ ਰਵਿੰਦਰ ਸਿੰਘ ਭੱਟੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਭੱਟੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।